ਲੈ ਭਾਈ ਜਾਗੋ ਮੈਂ ਚੱਕੂਗੀ।
ਐ ਬੰਬੀਹਾ ਕੌਣ ਹਿਲਾਊ?
ਇਹਨਾਂ ਨਾਲੋਂ, ਹਾਂ, ਇਹਨਾਂ ਨਾਲੋਂ 2-3 ਦਿਨ ਵਧੀਆ ਹੈਗਾ।
ਇਹਨਾਂ ਨੂੰ ਬੰਬੀਹਾ ਨਹੀਂ ਬੁਲਾਉਣਾ ਆਉਂਦਾ।
ਤੂੰ ਪੜਿਆ ਲਿਖਿਆ, ਤੂੰ ਇਹ ਦਿਮਾਗ ਤੋਂ ਕੰਮ ਤਾਂ ਲੈ ਵੀ ਇੰਨੇ ਇੰਨੇ ਰੁਪਏ ਲਾਵਾਂਗੇ ਆਪਾਂ।
ਇੰਨੇ ਥੋੜੀ ਲੱਗਦੇ ਹੁੰਦੇ ਨੇ ਨਾਲੇ ਯਾਰ, ਐ ਕਿੰਨਾ ਕੁ ਹੁਣ।
ਵੱਧ ਤੋਂ ਵੱਧ ਯਾਰ ਆਪਾਂ ਲੱਖ ਰੁਪਈਆ ਦੇ ਆਵਾਂਗੇ, ਹੋਰ ਕਿੰਨਾ ਕੁ ਦੇ ਆਵਾਂਗੇ?
ਬਾਈ।
ਹਾਂ Gogi.
500 ਰੁਪਏ ਦੇ ਦੇ, ਮੈਂ ਕਾਲਜ ਜਾਣਾ ਯਾਰ।
ਉਹ 500 ਰੁਪਈਆ ਤਾਂ ਉਹਦੀ ਮੰਗ ਲੈਣਾ ਆ। ਖੋਲੇ ਨਮਾ ਦੇ ਆ ਖੜੇ ਆ।
ਮੈਂ ਕਦੇ ਨਮਾਈਆਂ ਨਹੀਂ।
ਨਮਾ ਦੇ, ਨਮਾਉਣ ਨੂੰ ਇਹਨਾਂ ਦੇ ਕੀ ਬੈਦ ਪੜਨੇ ਆ ਤਾਂ।
ਚਲ ਮੈਂ ਦੇਖਦਾ ਨਮਾ ਕੇ ਫਿਰ।
ਨਮਾ ਦੇ, ਨਮਾ ਦੇ ਯਾਰ ਮਾੜਾ ਮੋਟਾ।
ਤੂੰ ਯਾਰ ਲਾ ਕੇ ਮੈਨੂੰ ਦੇਈਂ ਪੈਸੇ।
ਉਹ ਪੈਸੇ ਦੇ ਦਾਂਗੇ, ਪਹਿਲਾਂ ਪੈਸੇ ਮੰਗ ਲਿਆ ਕਰ, ਕੰਮ ਦੇ ਹੱਥ ਵੀ ਲਾ ਲਿਆ ਕਰ ਕਿਸੇ ਵੇਲੇ।
ਉਹ ਇਹ ਤਾਂ ਮਾਰਦੀ ਐ।
ਉਹ ਜੇ ਕਦੇ ਇਹਨਾਂ ਦੇ ਨੇੜੇ ਆਏ ਹੋਏ ਤਾਂ ਨਾ ਮਾਰਨ ਇਹ, ਇਹਨਾਂ ਨੂੰ ਤਾਂ ਇਹੀ ਨਹੀਂ ਪਤਾ ਵੀ ਇਹ ਸਾਡੇ ਘਰ ਦਾ।
ਇਹਦਾ ਹੱਥ ਨਹੀਂ ਲਾਉਣ ਦਿੰਦੀ ਲੈ।
ਇੱਧਰ ਆਇਆ ਕਦੇ? ਅੱਜ 500 ਦੇ ਨਾਂ ਨੂੰ ਆਇਆ, ਤੈਨੂੰ ਪਤਾ ਵੀ ਇਹ ਆਪਣਾ ਘਰ ਹੈ? ਕਿਉਂਕਿ ਤੇਰਾ ਤਾਂ ਜਮਾ ਸਰਿਆ ਪਿਆ ਯਾਰ। ਇਹ ਤਾਂ ਇੱਥੋਂ ਡਰੀ ਨਹੀਂ, ਤੂੰ ਇਹਨਾਂ ਤੋਂ ਡਰੀ ਜਾਂਦਾ। ਇਹ ਕੀ ਮਾਰ ਦਿੰਆਂ ਨੇ?
ਕਮਾਲ ਹੋਈ ਜਾਂਦੀ ਏ ਜੀ, ਇਹਨੇ ਕਿੱਦੇ ਪਸ਼ੂਆਂ ਦਾ ਸੰਗਲ ਪਾਇਆ ਹੈਗਾ?
ਜੇ ਇੱਕ ਦਿਨ ਪਾ ਲੂਆ ਫਿਰ ਕੀ ਹੋ ਜੂਗਾ?
ਲੈ ਕਦੇ ਨੇੜੇ ਤਾਂ ਹੋਇਆ ਨਹੀਂ, ਡਰਦੇ ਨੇਗੇ ਪਸ਼ੂ ਇਹ ਤੋਂ।
ਉਹ ਇਹ ਉਹਨਾਂ ਤੋਂ ਡਰੀ ਜਾਂਦਾ ਹੈਗਾ।
ਨਹੀਂ, ਇਹਨੇ ਕਦੇ ਨਹੀਂ ਹੱਥ ਲਾਇਆ, ਮੈਂ ਸੱਟ ਫੇਟ ਮਾਰੂ, ਆਪਾਂ ਨੂੰ ਔਖਾ ਹੋ ਜੂ। ਜਾਵੋਗੀ ਰੋਟੀ ਖਾ, ਮੰਮੀ ਬਣਾਈ ਜਾਂਦੀ ਹੈ। ਤੁਸੀਂ ਰਲਾ ਲਓ ਸੰਨੀ, ਆ ਕੇ ਰੋਟੀ ਖਾ ਲਿਓ ਫਿਰ।
ਮੈਂ ਹੀ ਰਲਾਊਂਗਾ, ਹੋਰ ਇਹ ਰਲਾਊਗਾ, ਇਹ ਤਾਂ ਤੁਰ ਗਿਆ ਬਹਾਨੇ ਭਾਲਦਾ।
ਹੋਰ ਹੁਣ ਉਹ ਫਿਰ ਇਹ ਭਲਾ ਕਿੱਥੋਂ ਰਲਾਊਗਾ, ਇਹਨੇ ਪੜਨਾ ਵੀ ਏ।
ਉਹ ਚਲੋ ਯਾਰ, ਬਸ ਸਰਿਆ ਪਿਆ ਤੁਹਾਡਾ ਸਾਰੇ ਟੱਬਰ ਦਾ। ਉਹ ਤਾਂ ਮੇਰੀ ਗੱਲ ਪਈਆਂ ਹੋਈਆਂ ਨੇ ਯਾਰ, ਉਹਦਾ ਬਹਾਨੇ ਭਾਲਦਾ ਸੀ, ਤਰ ਗਿਆ ਬਸ। ਕੀ ਭੈਣ। ਚੱਲ ਰੋਟੀ ਰੋਟੀ ਖਾ ਕੇ ਫੇਰ ਨਮਾਵਾਂਗੇ ਯਾਰ।
ਮੰਮੀ।
ਹਾਂ ਪੁੱਤ।
ਪਕਾਏ ਰੋਟੀ ਕਰਾ, ਫਿਰ ਮੈਂ ਜਾਣਾ ਕਾਲਜ।
ਬਸ ਪੱਕ ਗਈ ਰੋਟੀ ਤਾਂ।
ਧਿਆਨ ਜੇ ਨਾ ਪੜਿਆ ਕਰ।
ਹਾਂ, ਪੜਦਾ ਹੁੰਦਾ ਧਿਆਨ ਨਾਲ ਹੀ।
ਆਹੋ।
ਪੇਪਰ ਨੇ ਹੁਣ ਤਾਂ ਨੇੜੇ ਆ ਗਏ ਬਸ।
ਹਾਂ ਚੱਲ ਜੇ ਵਧੀਆ ਜੇ ਨੰਬਰ ਆ ਜਾਣ ਤੈਨੂੰ।
ਉਹ ਜੇ ਮੈਂ ਸਨਮਾ ਆਉਂਦਾ ਫੇਰ ਕੀ ਹੁੰਦਾ ਸੀਗਾ, ਰੋਟੀਆਂ ਤਾਂ ਹਟ ਗਿਆ।
ਹੁਣ ਮੈਂ ਕਦੇ ਨਮਾਈਆਂ ਨੀ ਮੰਮੀ।
ਪੁੱਤ ਇਹਦੇ ਪੇਪਰ ਨੇਗੇ, ਹੁਣ ਇਹਨੂੰ ਪੇਪਰ ਦੇ ਲੈਣ ਦੇ, ਫਿਰ ਇਹ ਕੰਮ ਹੀ ਕਰੂਗਾ ਇਹ ਜੇ।
ਮੰਮੀ ਮਾੜਾ ਮੋਟਾ ਕੰਮ ਨੂੰ ਵੀ ਕਹਿ ਦਿਆ ਕਰੋ, ਮੈਂ ਖੇਤ ਵੀ ਜਾਣਾ ਹੈਗਾ। ਇਹਦਾ ਦੋ ਮੈਸਾਂ ਸੀ, ਨਮਾਈਆਂ ਨਹੀਂ ਗਈਆਂ, ਉਹ ਤਾਂ ਮੈਨੂੰ ਮਾਰਦੀਆਂ ਮੈਸਾਂ, ਮੈਥੋਂ ਡਰਦੀਆਂ। ਜੇ ਕਦੇ ਉਧਰ ਗਿਆ ਹੋਵੇ ਤਾਂ ਮੈਸਾਂ ਨੂੰ ਪਤਾ ਹੋਵੇ ਵੀ ਘਰ ਦਾ ਜੀ ਹੈ ਇਹ।
ਫਿਰ ਇਹਦੇ ਨੰਬਰ ਨਹੀਂ ਵਧੀਆ ਆਉਣੇ, ਫਿਰ ਆਪਾਂ ਹੀ ਕਹਿਣ ਲੱਗ ਜਾਂਗੇ ਵੀ ਹੁਣ ਤਾਂ ਪੜ੍ਹ ਲਿਆ ਤੂੰ।
ਊਂ ਵੀ ਵਿਹਲੇ ਹੀ ਫਿਰਦਾ ਸੀਗਾ ਮੰਮੀ, ਉੱਥੋਂ ਵਿਹਲਾ ਤਾਂ ਆਇਆ।
ਚੱਲ 10 ਮਿੰਟ ਤਾਂ 10 ਮਿੰਟ ਪਹਿਲਾਂ ਲਾ ਲਿਆ ਕਰ, ਮਾੜਾ ਜਿਹਾ ਉੱਠ ਸੁਨੇਹਾ ਉੱਠ ਕੇ ਤੂੰ ਨਮਾ ਲਿਆ ਕਰ।
ਕਾਹਨੂੰ ਬੇਬੇ, ਜਦੋਂ ਇਹ ਉਹ ਹੋ ਗਿਆ ਨਾ, ਪੇਪਰ ਹੋ ਗਏ ਇਹਦੇ, ਬਸ ਫਿਰ ਇਹ ਕੰਮ ਕਰਨ ਲੱਗ ਜੂਗਾ, ਜਿੰਨਾ ਚਿਰ ਰਿਜ਼ਲਟ ਨਹੀਂ ਆਉਂਦਾ।
ਉਵੇਂ ਤੁਸੀਂ ਹਟਦੀਆਂ ਨਹੀਂ ਹੈਗੀਆਂ।
ਮੈਂ ਲੱਗਿਆ ਦੀ ਬੇਬੇ ਲਵੇ ਮਾਰਦੀ ਆ, ਇਹਦਾ ਹੱਥ ਨਹੀਂ ਲਾਉਣ ਦਿੰਦੀਆਂ।
ਉਹ ਜੇ ਕਦੇ Gogi, ਜੇ ਕਦੇ ਜਾਵੇਂਗਾ ਉੱਥੇ ਫੇਰ ਹੀ ਪਤਾ ਲੱਗੂ।
ਉਹ ਜੇ ਹੁਣ ਤੂੰ ਸ਼ਾਬਾਸ਼ੀ ਕਰੇਗਾ ਫੇਰ ਹੀ ਹਟਣਗੇ।
ਖੇਤ ਜਾ ਕੇ ਕਹਿਦੀ ਵੀ ਮੈਨੂੰ ਤਾਂ ਕੁਝ ਕਰਨਾ ਨਹੀਂ ਆਉਂਦਾ।
ਭਾਈ ਕਿਉਂ ਕਚੀਰਾ ਕੀਤਾ ਹੈ? ਕੋਈ ਨਾ, ਹੁਣ 4 ਦਿਨਾਂ ਨੂੰ ਪੇਪਰ ਹੋ ਜਾਣਗੇ। ਹੁਣ 4 ਦਿਨਾਂ ਪਿੱਛੇ ਕਿਉਂ ਤੁਸੀਂ ਰੌਲਾ ਪਾਇਆ ਹੈਗਾ?
ਚੱਲ ਛੱਡ ਅਵਤਾਰ।
ਚੱਲ ਚੰਗਾ, ਕੰਮ ਕਰਨ ਨਾ ਦੇ ਉਹਨੂੰ, ਚੰਗਾ ਐਂ ਰੱਖਿਓ।
ਆਹੋ।
ਪਕਾ ਦੇ ਰੋਟੀ, ਫਿਰ ਮੈਂ ਜਾਊਂਗਾ।
Gogi, ਤੂੰ ਪੜ ਲਿਆ ਕਰ, ਤੂੰ ਉਹਦੀਆਂ ਗੱਲਾਂ 'ਚ ਨਾ ਬਾਹਲਾ ਧਿਆਨ ਦਿਆ ਕਰ। ਉਹ ਤਾਂ ਉਹੀ ਸਾਰਾ ਦਿਨ ਪੰਗੇ ਲੈਣ ਨੂੰ ਹੈਗਾ। ਮੈਂ ਸਾਨੂੰ ਨਮਾ ਦੇ, ਮੈਂ ਸਾਨੂੰ ਕੱਖ ਪਾ ਦੇ। ਆਪ ਤਾਂ ਨਹੀਂ ਪੜਿਆ ਹੈ ਉਹ, ਤੈਨੂੰ ਵੀ ਨਹੀਂ ਪੜਨ ਦੇਣਾ ਉਹਨੇ।
Gogi, ਐਵੇਂ ਨਾ ਉਹਨਾਂ ਦੀਆਂ ਗੱਲਾਂ ਦਾ ਗੁੱਸਾ ਨਾ ਕਰੀ, ਠੀਕ ਹੈ? ਉਹਨਾਂ ਦਾ ਸੁਭਾਅ ਹੀ ਇਹੋ ਜਿਹਾ, ਸੁਣਿਆ ਨਾ ਕਰ। ਆਪੇ ਅਸੀਂ ਕੰਮ ਕਰਨ ਨੂੰ ਹੈਗੇ ਆਂਗੇ ਤੇ ਤੂੰ ਆਪਦਾ ਕਾਲਜ ਜਾ ਤੇ ਆਪਦਾ ਪੜ੍ਹਾਈ ਕਰ, ਤੈਨੂੰ ਲੋੜ ਨਹੀਂ ਉਹਨਾਂ ਦੀ ਗੱਲ। ਜੇ ਤਾਂ ਹੁਣ ਉਹ ਆਪ ਪੜ੍ਹੇ ਹੁਣ ਤਾਂ ਤੈਨੂੰ ਕਹਿਣ ਵੀ ਪੜ੍ਹ ਲੈ, ਆਪ ਤਾਂ ਪੜ੍ਹੇ ਨਹੀਂਗੇ।
ਕੱਪੜੇ ਪ੍ਰੈਸ ਕਰਤੇ?
ਹਾਂ, ਕੱਪੜੇ ਪ੍ਰੈਸ ਨੇਗੇ।
ਜਾਂ ਕੱਪੜੇ ਪਾ ਲੈ।
ਜਾਨਾ ਬਸ
ਬੇਬੇ, ਐ ਕਰੋ, ਇਹਨਾਂ ਨੂੰ ਜਾਂਦੇ ਨੂੰ 500 ਰੁਪਈਆ ਦੇ ਦਿਓ।
ਮੈਂ 500 ਰੁਪਏ ਮੰਗਿਆ ਤੀ, ਮੈਨੂੰ ਕਹਿੰਦਾ ਪਹਿਲਾਂ ਮੈਂ ਸਨਮਾ
ਪੈਸੇ ਮੰਗੇ ਸੀਗੇ।
ਅੱਛਾ, ਚੱਲ ਮੈਂ ਦੇ ਦੂੰਗੀ।
ਆਹੋ, ਤੁਸੀਂ 500 ਰੁਪਈਆ ਦੇ ਦਿਓ ਇਹਨੂੰ। ਜਾ Gogi, ਤੇਰੇ ਕੱਪੜੇ ਪ੍ਰੈਸ ਕੀਤੇ ਪਏ ਨੇ, ਜਾ ਪਾ ਜਾ ਕੇ ਆਪਦੇ।
ਹੈਗੇ ਨੇ ਮੇਰੇ ਕੋਲ।
ਲੈ ਮੈਨੂੰ ਦੇ ਹੀ ਦੇ ਪੈਸੇ ਤਾਂ।
ਲੈ ਫੜ।
ਲੈ ਫੜਾ ਦੇ। ਲੈ ਦੇਖ ਲੈ, ਸਾਰਾ ਦਿਨ ਕੰਮ ਕੰਮ ਹੋਈ ਜਾਂਦੀ ਹੈਗੀ।
ਹੋਰ ਸਾਰਾ ਦਿਨ ਹੀ ਨੀ ਭਾਈ ਜਿੱਦ ਪਿੱਟਦਾ ਹੈਗਾ ਆਪਣੀ ਦਾ।
ਮੰਮੀ, ਐ ਕਿੱਥੇ ਟਾਈਮ ਪਾਸ ਹੁੰਦਾਗਾ ਭਲਾ? ਹੁਣ ਇਹਦੇ ਨਾਲ ਆਪਣੀ ਜਿੱਦ ਚੱਲੂਗੀ? ਇਹ ਹੁਣ ਜਦੋਂ ਪੜ੍ਹਾਈ ਕਰਦਾ, ਭਲਾ ਇਹ ਕੰਮ ਕਿੱਥੋਂ ਕਰੂਗਾ?
ਤਾਂ ਹੀ ਤਾਂ ਕਹਿੰਦੀ ਆ ਵੀ ਹੁਣ ਇੱਕ ਪਾਸੇ ਹੋ, ਉਥੋਂ ਚਾਰ ਸਪੇਰੇ ਤਾਂ ਨਹੀਂ ਹੋਇਆ ਜਾਂਦਾ।
ਜੇ ਸਾਰਾ ਦਿਨ ਬੋਲਦੇ ਆ ਤਾਂ ਬੁਰੇ ਲੱਗਦੇ ਆ।
ਹੋਰ ਹੁਣ ਬੜਾ ਸਰੀਕਾ ਜਿਹਾ ਕਰਦੇ ਆ ਭਾਈ।
ਹਟਦਾ ਨਹੀਂ, ਸਰੀਕਾ ਵਾਲਾ ਕਰਨ ਲੱਗ ਗਿਆ ਇਹ।
ਹੋਰ
ਵੀ ਫਿਰ Gogi ਦੀ ਮੇਰ ਕਰਾਉਂਦੇ ਨੇ ਕਿ ਵੀ ਮੇਰੀ ਕਰਾਉਂਦਾ ਨਹੀਂ ਕੋਈ।
ਹੁਣ ਜਾ ਕੇ ਮੈਂ ਹੀ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਜਦੋਂ ਕਿਤੇ ਪਸ਼ੂਆਂ ਦੇ ਨੇੜੇ ਨਹੀਂ ਆਇਆ, ਪਸ਼ੂ ਡਰਨਗੇ ਭਾਈ, ਐਡੀ ਕੀ ਗੱਲ ਹੈਗੀ, ਕੋਈ
ਹਾਂ,
ਜਦੋਂ ਆਪਾਂ ਵੀ ਤਾਂ ਕਰੀ ਜਾਂਦੇ ਆ ਸਾਰਾ ਕੁਝ ਬੇਬੇ, ਅਸੀਂ ਸਾਰਾ ਦਿਨ ਹੀ ਕਰੀ ਜਾਂਦੇ ਆ।
ਨਾ।
ਇਹ ਕਰਦੀ ਐ, ਮੈਂ ਕਰਦੀ ਆ ਵੀਰਪਾਲ।
ਉਹ ਟਾਈਮ ਪੂਰਾ ਕਰਨਾ ਹੈਗਾ, ਫਿਰ ਉਹਦੀ ਵੀ ਪੜ੍ਹਾਈ ਦਾ ਸੋਚਣਾ ਪੈਂਦਾ ਹੈ।
ਜੇ ਪੜੂਗਾ ਫੇਰ ਹੀ ਪਾਸ ਹੋਊ।
ਹਾਂ
ਹੋਰ ਹੁਣ ਜੇ ਹੁਣ ਚੰਗੇ ਨੰਬਰ ਲੈ ਕੇ ਜਾਊ ਫੇਰ ਕੁਛ ਬਣੂਗਾ ਅੱਗੇ।
ਫੇਰ ਕੱਲ ਨੂੰ ਐਂ ਕਹਿਣਗੇ ਵੀ ਤੂੰ ਚੱਜ ਨਾਲ ਪੜਿਆ ਨਹੀਂ, ਤੂੰ ਹੁਣ ਲਿਆਇਆ ਨੰਬਰ, ਫੇਰ ਐਂ ਕਹੂਗਾ ਇਹੀ।
ਹਾਂ,
ਨਾਲੇ ਖਰਚੇ ਇੰਨੇ ਹੋਈ ਜਾਂਦੇ ਬੇਬੇ, ਜੇ ਹੁਣ ਪੜ੍ਹਾਈ ਨਾ ਕੀਤੀ ਫਿਰ ਖਰਚਾ ਖੂਚ ਹੀ ਜਾਊਗਾ।
ਹਾਂ,
ਜਾਊਗਾ।
ਹੋਰ ਹੁਣ ਜਮੀ ਨਹੀਂ, ਫਿਰ ਉਹੀ ਗੱਲ ਹੈ। ਚੱਲ ਮੈਂ ਤਾਂ ਦੇਖ
ਤੁਸੀਂ ਨਾ ਉਹੀ ਗੱਲਾਂ ਕਰਨ ਲੱਗੀਆਂ, ਖੜ ਜਾ ਹੁਣ ਤੁਰ ਕੇ। ਮੰਮੀ ਤੂੰ ਵੀ, ਮੈਂ ਸਰੀਕਾ ਕਰਦਾ? ਮੈਂ ਤਾਂ ਇਹ ਗੱਲ ਕਰਦਾ ਵੀ ਜੇ ਉਹ ਮਾੜਾ ਮੋਟਾ ਕੰਮ ਕੁੰਮ ਤੇ ਲੱਗੂਗਾ ਫੇਰ ਹੀ ਕੁਛ ਕੰਮ ਸਿੱਖੂਗਾ। ਨੌਕਰੀ ਦਾ ਕੀ ਪੱਕਾ ਪਤਾ ਮਿਲੂ ਕਿ ਨਾ।
ਨਹੀਂ, ਕੋਈ ਨਾ ਜੀ, ਹਜੇ ਉਹਦਾ ਪੜ੍ਹਾਈ ਦਾ ਟਾਈਮ ਹੈਗਾ।
ਆ ਮੈਂ ਪੈ ਪੈ ਤੂੜੀ ਮੇਰੀਆਂ ਤਾਂ ਅੱਖਾਂ ਖਰਾਬ ਹੋ ਰਹੀਆਂ, ਮੈਂ ਤਾਂ ਐਨਕਾਂ ਲਾ ਰੱਖੀਆਂ ਨੇ।
ਅਵਤਾਰ, ਇੰਨੀ ਜਿੱਦ ਵੀ ਨਾ ਪਿੱਟਿਆ ਕਰ।
ਬੇਬੇ ਜਿੱਦ ਕਦੋਂ ਕਰਦਾ ਮੈਂ? ਮੈਂ ਤਾਂ ਉਹਨੂੰ ਐਂ ਕਹਿਣਾ ਵੀ ਮਾੜਾ ਮੋਟਾ ਜੇ ਕੰਮ ਤੇ ਲਾਓਗੇ ਫੇਰ ਹੀ ਕੰਮ ਸਿੱਖੂਗਾ। ਉਹਨੂੰ ਤਾਂ ਮੈਸਾਂ ਨਹੀਂ ਨਵਾਉਣੀਆਂ ਆਈਆਂ ਲੈ, ਆਉਂਦੀਆਂ ਤਾਂ ਨਵਾਉਣੀਆਂ, ਕਹਿੰਦਾ ਮਾਰਦੀਆਂ, ਸਰ ਗਿਆ ਬਸ।
ਉਹ ਬਸ ਫਿਰ ਮੈਂ ਸਾਨੂੰ ਕਿੱਥੋਂ, ਜੇ ਤਾਂ ਲੱਗੇ ਪਹਿਲਾਂ ਤੋਂ ਹੀ ਲਾਇਆ ਹੁੰਦਾ ਫਿਰ ਤਾਂ ਠੀਕ ਸੀ।
ਹੁਣ ਇੱਕ ਜਾਣਾ ਤਾਂ ਘਰ 'ਚ ਪੜਿਆ ਹੋਵੇ।
ਫਿਰ ਹੁਣ ਤਾਂ ਹੁਣ ਉਹ ਬਾਹਲਾ ਵੱਡਾ ਹੋ ਗਿਆ।
ਜੇ ਹੁਣ ਪੇਪਰ ਚੱਲ ਪਏ, ਜੇ ਉਹ ਮਾੜਾ ਮੋਟਾ ਕੋਈ ਨੰਬਰਾਂ ਚੋਂ ਰਹਿ ਗਿਆ, ਤੇਰੇ ਜੁੰਮੇ ਗੱਲ ਆ ਜੂਗੀ।
ਫਿਰ ਮੈਂ ਕਿਹੜਾ ਉਹਨੂੰ ਮਾੜਾ ਕਹਿਣਾ ਹੈਗਾ? ਮੈਂ ਐਂ ਥੋੜੀ ਕਿਹਾ ਵੀ ਪੇਪਰ ਛੱਡ ਦੇ, ਮੈਂ ਪੜ੍ਹਾਈ ਤੋਂ ਹਟਾਉਣ ਨੂੰ ਕਿਹਾ ਉਹਨੂੰ। ਮੈਂ ਉਹਨੂੰ ਉਹ ਕਹੀ ਜਾਂਦੇ, ਤੁਸੀਂ ਸਾਰੇ ਕਹੀ ਜਾਂਦੇ ਹੋਗੇ ਵੀ 500 ਰੁਪਈਆ ਫੇਰ ਦੇਊਂਗਾ ਪਹਿਲਾਂ ਪਸ਼ੂ ਨੂੰ।
ਚੱਲ ਕੋਈ ਨਾ ਜੀ, ਜਦੋਂ ਹੁਣ ਉਹ ਪੇਪਰ ਦੇ ਦੂਗਾ।
ਮੈਂ ਐਂ ਕਿਹਾ ਸੀ? ਮੈਂ ਉਹਨੂੰ ਐਂ ਕਿਹਾ ਸੀ ਪਸ਼ੂ ਨਵਾ ਦੇ, ਮੈਂ ਖੇਤ ਜਾਣਾ, ਵੀ 500 ਰੁਪਈਆ ਲੈ ਜੀ। ਪਹਿਲਾਂ
ਕੋਈ ਨਾ, ਹੁਣ ਪੇਪਰ ਦੇ ਦੂ।
ਚੱਲ ਮੈਂ ਦੇ ਤੇ, ਕੋਈ ਨਹੀਂ, ਮੇਰੇ ਕੋਲ ਹੈਗੇ ਤੇ ਪੈਨਸ਼ਨ ਦੇ, ਮੈਂ ਦੇ ਤੇ।
ਉਹਦੀਆਂ ਇੰਨੀਆਂ ਇੰਨੀਆਂ ਫੀਸਾਂ ਭਰੀਆਂ, ਦਾਖਲੇ ਭਰੇ ਆ। ਬੇਬੇ ਤੁਸੀਂ ਗੱਲ ਨੂੰ ਗਲਤ ਨਾ ਲਿਆਓ, ਮੈਂ ਉਹਨੂੰ ਸਹੀ ਕੰਮ ਵਾਸਤੇ ਕਹਿਣਾ ਵੀ ਜਦੋਂ ਵਿਹਲਾ ਹੁੰਦਾ ਗਾ ਉਦੋਂ ਪਤਾ ਕੀ ਕਰਦਾ?
ਤੂੰ ਤਾਂ ਕੰਮ ਬਾਤ ਕਹਿਣਾ।
ਜਦੋਂ ਵਿਹਲਾ ਹੁੰਦਾ ਗਾ ਚੱਕਦਾ ਮੋਟਰਸਾਈਕਲ, ਸਕੂਲ 'ਚ ਖੇਡਣ ਉੱਡ ਜਾਂਦਾ ਗਾ। ਉਦੋਂ ਇਹ ਫਿਕਰ ਨਹੀਂ ਆ ਵੀ 20 ਕਿੱਲੇ ਖੇਤੀ ਆ, ਉੱਥੇ ਵਗ ਜਾ।
ਲੈ ਕਹਿ ਲੋ, ਕਿਸੇ ਨੂੰ ਕਹਿ ਲੋ, ਜੇ ਹੁਣ ਇਹਨਾਂ ਨੂੰ ਕਹਿੰਦੇ ਤਾਂ ਇਹ ਸਿਰ ਚੜ ਕੇ ਆ ਗਏ। ਕਹਿ ਲੋ, ਸੁਣ ਲਓ।
ਕਾਹਨੂੰ, ਮੇਰੀ ਗੱਲ ਸੁਣ ਪੁੱਤ, ਇੱਕ ਜਾਣਾ ਤਾਂ ਘਰੇ ਪੜਿਆ ਲਿਖਿਆ ਚਾਹੀਦਾ ਹੈ। ਕਿਉਂ ਹੁਣ ਹਿਸਾਬ ਕਿਤਾਬ ਵੀ ਦਾ, ਹੁਣ ਤੈਨੂੰ ਹਿਸਾਬ ਨਹੀਂ ਹੈਗਾ ਇੰਨਾ।
ਓਹੋ ਮੰਮੀ, ਜੇ ਪੜ੍ਹਿਆ ਲਿਖਿਆ ਉਹ ਮਾੜਾ ਮੋਟਾ ਖੇਤ ਜਾਣ ਲੱਗ ਗਿਆ, ਉਹ ਰੇਹ ਸਪਰੇ ਪੜ੍ਹ ਕੇ ਮੈਨੂੰ ਦੱਸ ਦੇ।
ਕੀ ਪਤਾ ਨੌਕਰੀ ਲੱਗ ਹੀ ਜਾਵੇ, ਉਹ ਮਿਲੀ ਜਾਵੇ। ਐ ਪਹਿਲੀ ਕਾਹਤੋਂ ਕਹੀ ਜਾਂਦਾ ਹੈਗਾ ਵੀ ਨੌਕਰੀ ਨਹੀਂ ਮਿਲਦੀ?
ਉਹ ਮੈਂ ਕਦੋਂ ਕਹਿਣਾ ਵੀ ਨਾ ਮਿਲੇ? ਤੁਸੀਂ ਤਾਂ ਤੁਹਾਨੂੰ ਤਾਂ ਐ ਹੋ ਰਿਹਾ ਵੀ ਕਰ ਬਸ ਉਹਨੂੰ ਤੇ ਪੈਰ ਤੇ ਮਿੱਟੀ ਨਾ ਪਵੇ।
ਨਹੀਂ ਪੁੱਤ, ਤੂੰ ਹੁਣ ਚੁੱਪ ਕਰ ਜਾ, ਉਹਦੇ ਪੇਪਰਾਂ ਤੱਕ ਚੁੱਪ ਕਰ ਜਾ।
ਚੱਲ ਪੇਪਰ ਵੀ ਹੋ ਜਾਣਗੇ,
ਆ ਪੇਪਰਾਂ ਤੱਕ
ਹਾਂ,
ਫੇਰ ਦੇਖ ਲੂੰਗਾ।
ਚੁੱਪ ਕਰ ਜਾ।
ਐਦੂ ਪਹਿਲਾਂ ਵੀ ਪੇਪਰ ਤਾਂ ਹੁੰਦੀ ਆਏ ਆ, ਕਿਤੇ ਕੰਮ ਕਰਿਆ ਉਹਨੇ?
ਬਸ ਫਿਰ ਦੇਖ ਲਾਂਗੇ ਜੇ ਤਾਂ ਉਹ ਵਧੀਆ ਨੰਬਰਾਂ 'ਚ।
ਕਦੇ ਤੁਸੀਂ ਕਿਹਾ ਉਹਨੂੰ ਕੰਮ ਨੂੰ? ਕਦੇ ਖੇਤ ਰੋਟੀ ਫੜਾਉਣ ਤੱਕ ਗਿਆ?
ਫਿਰ ਉਹ ਪੜਦਾ ਹੈ,
ਕਰੀਏ ਕੀ ਫਿਰ ਹੁਣ?
ਸਾਰਾ ਦਿਨ ਤਾਂ ਨਹੀਂ ਪੜਦਾ ਮੰਮੀ, ਸਾਰਾ ਦਿਨ ਤਾਂ ਨਹੀਂ ਪੜਦਾ ਵੀ ਸਾਰਾ ਦਿਨ ਕਿਤਾਬ ਹੀ ਨਹੀਂ ਧਰਦਾ।
ਫਿਰ ਉਹਨੂੰ ਤਾਂ ਬਹਾਨਾ ਹੋ ਜੂ ਵੀ ਮੈਂ ਖੇਤਾਂ 'ਚ ਫਿਰੀ ਗਿਆ, ਮੈਂ ਕਿੱਥੋਂ ਪੜਾਂ।
ਚੱਲ ਮੈਂ ਤਾਂ ਨਾ ਕਹੂੰ, ਤੁਹਾਨੂੰ ਪਤਾ ਲੱਗੂਗਾ ਇਹ ਗੱਲਾਂ ਦਾ ਵੀ ਅਸੀਂ ਕੰਮ ਤੇ ਨਹੀਂ ਲਾਇਆ।
ਚੱਲ ਹੁਣ ਆ ਪਏ ਰਹਿ ਗਏ ਪੰਜ ਸੱਤ ਪੇਪਰ ਰਹਿ ਗਏ, ਇਹ ਕੱਢ ਲੈ, ਕੋਈ ਨਹੀਂ, ਆਪਾਂ ਟਾਈਮ ਪੂਰਾ ਕਰ ਲੈ, ਫਿਰ ਦੇਖਾਂਗੇ ਗਾਂ।
ਚੱਲ ਕਰ ਲਓ ਜਿਵੇਂ ਕਰਦੇ ਹੋ ਤੁਸੀਂ, ਤਾਂ ਸਹੀ ਰਾਹ ਤੇ ਤਾਂ ਆਉਣੀ ਨਹੀਂ।
ਵੀਰਪਾਲ, ਵੀਰਪਾਲ,
ਹਾਂ ਮੰਮੀ ਜੀ।
ਨਾ ਤਾਂ ਆਹ ਸਮਾਨ ਲੈ ਜਾ ਅੰਦਰ।
ਅੱਛਾ ਅੱਛਾ,
Gogi ਤਾਂ ਖਾ ਗਿਆ ਰੋਟੀ ਤੇ ਅਵਤਾਰ ਦਾ ਮੈਂ ਆਟਾ ਚੱਕਤਾ, ਆ ਕੇ ਖਾ ਲੂਗਾ।
ਖਾ ਕੇ ਨਹੀਂ ਗਏ?
ਨਾ, ਉਹ ਨਹੀਂ ਖਾ ਕੇ ਗਿਆ, ਨਾਲੇ ਆਪਾਂ ਖਾ ਲਾਂਗੇ, ਅੰਦਰ ਹੀ ਲੈ ਜਾ।
ਚਲ ਕੋਈ ਨਾ, ਫਿਰ ਆਹ ਸਮਾਨ ਤਾਂ ਮੈਂ ਲੈ ਜਾਣੀ ਆ ਜੀ।
ਹੋਰ ਇਹ ਅੰਦਰ ਹੀ ਲੈ ਜਾ ਤੇ ਉੱਥੇ ਖਾ ਲਾਂਗੇ। ਬੇਬੇ, ਤੂੰ ਕਦੋਂ ਖਾਵੇਂਗੀ?
ਮੈਂ ਜਦੋਂ ਅਵਤਾਰ ਨੂੰ ਪਕਾਉਂਗਾ ਦੋ ਰੋਟੀਆਂ, ਉਹਦੀ ਖਾ ਲੂੰਗੀ। ਹੁਣ ਤਾਂ ਮੇਰੀ ਚਾਹ ਪੀਤੀ ਹੋਈ ਹੈ।
ਬੇਬੇ, ਤੈਨੂੰ ਹਜੇ ਭੁੱਖ ਨਹੀਂ ਹੈਗੀ ਰੋਟੀ ਦੀ?
ਨਾ, ਮੈਨੂੰ ਤਾਂ ਭੁੱਖ ਨਹੀਂ ਹੈਗੀ।
ਚੱਲ ਫੇਰ ਖਾ ਲਈ।
ਹੈਲੋ।
ਹੈਲੋ, ਹਾਂ ਪੁੱਤ, ਘਰੇ ਹੋਗੇ?
ਨਾ ਭੂਆ ਜੀ, ਮੈਂ ਤਾਂ ਬਾਹਰ ਨੂੰ ਗਿਆ ਹੋਇਆ ਸੀਗਾ।
ਅੱਛਾ, ਮੈਂ ਤਾਂ ਘਰੇ ਗੱਲ ਵੀ ਕਰਨੀ ਸੀ ਪੁੱਤ।
ਅੱਛਾ, ਕਿਵੇਂ ਸੀਗਾ ਜੀ?
ਉਹ ਤੇ ਜਾਂ ਤਾਂ ਮੰਮੀ ਨਾਲ ਗੱਲ ਕਰਾ ਦੇ ਜਾਂ ਤੇਰੇ ਬੇਬੇ ਨਾਲ ਕਰਾ ਦੇ।
ਤੇ ਮੈਂ ਘਰੇ ਜਾ ਕੇ ਕਰਾਉਂਗਾ, ਹੁਣ ਮੈਂ ਤਾਂ ਬਾਹਰ ਸੀਗਾ।
ਅੱਛਾ, ਕਦੋਂ ਕੁ ਵਗ ਜਾਈਆਂ?
ਮੈਂ ਵਗ ਜਾਣਾ 10-20 ਮਿੰਟ ਤੱਕ।
ਜਾ ਕੇ ਲਾਜ਼ਮੀ ਗੱਲ ਕਰਾ ਦੀ, ਚੰਗਾ ਪੁੱਤ।
ਕੋਈ ਨਹੀਂ, ਕਰਾ ਦੂੰਗਾ ਜੀ।
ਠੀਕ ਆ।
ਹੋਰ ਭੂਆ ਜੀ, ਠੀਕ ਆ ਸਾਰੇ?
ਹੋਰ ਤਾਂ ਠੀਕ ਆ ਪੁੱਤ, ਵਧੀਆ ਸਾਰੇ।
ਹਾਂ ਠੀਕ ਹੈ।
ਉਹ ਆਪਾਂ ਵਿਆਹ ਜਿਹਾ ਕਢਾ ਰੱਖਿਆ ਗਾ, ਉਹਦੇ ਬਾਰੇ ਗੱਲ ਜੀ ਕਰਨੀ ਸੀਗੀ ਤੇਰੇ ਬੇਬੇ ਨਾਲ।
ਅੱਛਾ ਅੱਛਾ, ਚੱਲ ਕੋਈ ਨਹੀਂ, ਮੈਂ ਫਿਰ ਜਾ ਕੇ ਗੱਲ ਕਰਵਾ ਦੇਣਾ ਹੈਗਾ।
ਠੀਕ ਆ ਪੁੱਤ।
ਠੀਕ ਹੈ ਭੂਆ ਜੀ, ਕਰਵਾ ਦੇਣਾ।
ਠੀਕ।
ਮੁੜ ਕੇ ਜਾਣਾ ਪਊ ਯਾਰ, ਭੂਆ ਦਾ ਫੋਨ ਆ ਗਿਆ। ਚੱਲ ਫਿਰ ਗੱਲ ਕਰਵਾਈ ਆਉਣਾ ਪਹਿਲਾਂ। ਬੇਬੇ, ਭੂਆ ਦਾ ਫੋਨ ਆਇਆ ਸੀਗਾ ਤੇ ਮੈਂ ਤਾਂ ਉਧਰ ਨੂੰ ਜਾਈ ਜਾਂਦਾ ਸੀਗਾ।
ਹੂੰ। ਅੱਛਾ। ਹੂੰ।
ਕਹਿੰਦੀ ਮੇਰੀ ਘਰੇ ਜਾ ਕੇ ਗੱਲ ਕਰਾ ਦੀ।
ਹਾਂ।
ਲੈ ਮੈਂ ਫੋਨ ਲਾ ਕੇ ਤੇ ਮੈਂ ਭੂਆ ਨੂੰ ਗੱਲ ਕਰ ਲਾ, ਕੰਮ ਹੋਊਗਾ ਕੋਈ।
ਅੱਛਾ ਲੈ।
ਐਂ ਜੇ ਤਾਂ ਮੈਨੂੰ ਦੱਸ ਦੀ ਥੋੜ੍ਹਾ ਜਿਹਾ ਵੀ ਵਿਆਹ ਕਢਾ ਲਿਆ ਗੁਰੀ ਦਾ।
ਅੱਛਾ।
ਮੇਰੇ ਬਾਹਲੀ ਤਾਂ ਗੱਲ ਮੇਰੇ ਨਾਲ ਹੋਈ ਨਹੀਂ।
ਅੱਛਾ।
ਹੈਲੋ,
ਲੈ ਭੂਆ ਜੀ, ਕਰ ਲਓ ਗੱਲ ਬੇਬੇ ਨਾਲ।
ਕਰਾ ਦੇ ਪੁੱਤ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ। ਕਿਵੇਂ ਲਾਇਆ ਤੀ ਫੋਨ?
ਹੋਰ ਸਾਰੇ ਆਪਣੇ ਖੈਰ ਸੁੱਖਾ?
ਸਾਰੇ ਠੀਕ ਠਾਕ ਹੈ। ਫੋਨ ਕਿਵੇਂ ਲਾਇਆ ਤੀ?
ਆਪਣੇ ਗੁਰੀ ਦਾ ਵਿਆਹ ਕਢਵਾ ਲਿਆ।
ਚੱਲ ਚੰਗਾ, ਵਧਾਈਆਂ ਤੈਨੂੰ ਬਾਹਲੀਆਂ ਬਾਹਲੀਆਂ।
ਤੈਨੂੰ ਸਵਾ ਵਧਾਈਆਂ। ਸਵਾ ਕੁ ਮਹੀਨੇ ਦਾ ਨਿਕਲੇਗਾ ਆਪਣੇ ਵਿਆਹ।
ਅੱਛਾ, ਹੋਰ ਕਾਸੇ ਦੀ ਤੰਗੀ ਨਾ ਕੱਟੀ।
ਨਾ ਕੋਈ ਨਾ ਬੇਬੇ, ਹੁਣ ਤੁਹਾਡੇ ਸੱਤੀ ਕਿੱਥੇ।
ਆਹੋ, ਸਭ ਕੁਛ ਆਪਣੇ ਕੋਲੇ ਦੇ ਦਾਂਗੇ ਸਾਰਾ ਕੁਛ, ਪੈਸਾ ਧੇਲੀ ਕੋਈ ਡਿੱਕਾ ਨਹੀਂ।
ਠੀਕ ਆ।
ਆਹੋ।
ਉਹ ਤਾਂ ਮੈਂ ਐਂ ਫੋਨ ਕਰਿਆ ਸੀ ਮਹਾਂ ਵੀਰਪਾਲ ਨੂੰ ਤੇ ਅਵਤਾਰ ਨੂੰ ਇੱਥੇ ਤੋਰ ਦਿੰਦੇ, ਕੱਪੜਾ ਬਰੀ ਬੁਰੀ ਖਰੀਦਣੀ ਆ।
ਕਦੋਂ? ਕਦੋਂ?
ਪਰਸੋਂ ਤੱਕ ਖਰੀਦਣੀ ਆ।
ਕੋਈ ਨਹੀਂ, ਭੇਜ ਦਾਂਗੇ। ਹੋਰ ਪੈਸੇ ਪੂਸੇ ਕਿੰਨੇ ਕੁ ਦੇਈਏ?
ਚੱਲ ਕੋਈ ਨਾ, ਉਹ ਤਾਂ ਕਰ ਲਾਂਗੇ, ਕਿੰਨੇ ਕੁ ਸੁਣ ਸਰੇ ਉਹਨੇ ਦੇ ਦਿਓ।
ਉਹ ਤਾਂ ਸਰੇ ਤਾਂ ਦੇ ਦਾਂਗੇ, ਉਹ ਤਾਂ ਸਾਡੀ ਅੱਡ ਹੈਗੀ ਸ਼ੱਕ ਵਾਲੀ ਗੱਲ ਤਾਂ। ਜੇ ਹੁਣ ਤੈਨੂੰ ਵੱਧ ਦੀ ਲੋੜ ਹੈ ਤਾਂ ਵੱਧ ਵੀ ਦੇ ਦਾਂਗੇ।
ਅੱਛਾ। ਨਾ ਕੋਈ ਨਾ, ਆਵਾਂਗੇ ਫਿਰ ਉੱਥੇ ਗੱਲ ਕਰ ਦੂੰ ਮੈਂ।
ਆਹੋ ਚੰਗਾ।
ਮੈਂ ਘਰੇ ਰਾਏ ਵੀ ਕਰ ਲੂੰ ਨਾਲੇ।
ਹਾਂ ਹਾਂ, ਮੈਂ ਆਪਦੇ ਤਰਫੋਂ ਤਾਂ 2 ਤੋਲਿਆਂ ਦੀ ਲੜੀ ਪਾ ਦੂੰਗੀ।
ਅੱਛਾ।
ਹਾਂ।
ਚੱਲ ਫਿਰ ਉੱਥੇ ਆਉਂਗੀ, ਉੱਥੇ ਗੱਲ ਕਰ ਲਾਂਗੇ ਨਾਲ ਸਾਰਿਆਂ ਚ ਬਹਿ ਕੇ ਨਾਲੇ।
ਬਸ ਚੰਗਾ ਫਿਰ, ਠੀਕ ਹੈ।
ਹੁਣ ਬਰੀ ਪੁਰੀ ਖਰੀਦ ਲਈਏ ਫਿਰ, ਮੈਂ ਕਿਹਾ ਚੱਲ ਫੋਨ ਕਰ ਲਾਂ ਇਹਨਾਂ ਨੂੰ, ਆ ਜਾਣਗੇ।
ਹਾਂ ਹਾਂ, ਪਹਿਲਾਂ ਰਮਾਲੇ ਲੈ ਲਈ।
ਹੈਂ?
ਪਹਿਲਾਂ ਰਮਾਲੇ ਲੈ ਲਈ।
ਠੀਕ ਆ।
ਇੱਕ ਉੱਥੋਂ ਦਾ ਲੈ ਲਈ, ਇੱਕ ਘਰੇ ਪਾਠ ਪ੍ਰਕਾਸ਼ ਕਰਾਂਗੀ ਉਹਦਾ।
ਠੀਕ ਆ ਬੇਬੇ।
ਆਹੋ।
ਹੋਰ ਤਾਂ ਆਪਣੇ ਸਾਰੇ ਠੀਕ ਨੇ?
ਸਾਰੇ ਠੀਕ ਨੇ, ਵਧੀਆ।
ਚੱਲ।
ਹੂੰ।
ਚੱਲ ਤੋਰ ਦੀ ਤਿਆਰ ਕਰਕੇ।
ਚੰਗਾ।
ਲੈ ਬੇਬੇ, ਫੜਾ ਫੋਨ ਮੈਨੂੰ, ਗੱਲ ਹੋ ਗਈ ਭੂਆ ਨਾਲ।
ਲੈ।
ਬੇਬੇ, ਤੂੰ ਗੱਲ ਕਿਸੇ ਨਾਲ ਰਾਇ ਰੂ ਤਾਂ ਕਰ ਲਿਆ ਕਰ। ਪਹਿਲੀ ਚੈਨਾਂ ਦੀਆਂ ਪੈਸਿਆਂ ਦੀਆਂ ਗੱਲਾਂ ਕਰਨ ਲੱਗੀ, ਤੂੰ ਪਰਿਵਾਰ ਨਾਲ ਰਾਇ ਤਾਂ ਕਰ ਲੈ।
ਕੋਈ ਨਹੀਂ, ਆਪਣੇ ਕੋਲ ਸਭ ਕੁਛ ਹੈ।
ਉਹ ਹੈਗਾ ਤਾਂ ਸਭ ਕੁਝ ਹੈ, ਰਾਇ ਤਾਂ ਕਰਦੀ ਹੁੰਦੇ ਐ।
ਹਾਂ, ਕੋਈ ਨਹੀਂ, ਰਾਏ ਕਰ ਲਾਂਗੇ ਬਥੇਰਾ।
ਚੰਗਾ।
ਲੈ ਵੀਰਪਾਲ ਨੂੰ ਤਾਂ ਮੈਂ ਪਰਸੋਂ ਨੂੰ ਭੇਜੂੰਗੀ ਵੀ ਕੱਪੜਾ ਲੀੜਾ ਭਾਈ ਦਵਾਏ ਆਓ, ਜਿੰਨਾ ਲੱਗੇ ਪੈਸਾ ਲਾਵਾਂਗੇ। ਤੇ ਉਹਨੂੰ ਵੀ shinder ਨੂੰ ਵੀ ਦੱਸਦੀ ਆਂ। ਸ਼ਿੰਦਰੇ।
ਹਾਂ ਬੇਬੇ।
ਆਈ ਆਈ ਵੀਰਪਾਲ।
ਕੀ ਹੈ ਬੇਬੇ?
ਵਿਆਹ ਆ ਗਿਆ ਆਪਾਂ ਨੂੰ।
ਵਿਆਹ ਕਿਹਦਾ?
ਗੁਰੀ ਦਾ।
ਵਧਾਈਆਂ ਬੇਬੇ ਸਾਨੂੰ ਫਿਰ ਤਾਂ।
ਹਾਂ, ਵਧਾਈਆਂ, ਮਹਾਰਾਜ ਸਭ ਨੂੰ ਵਧਾਵੇ।
ਵਧਾਈਆਂ ਬੇਬੇ। ਮੈਂ ਤਾਂ ਬਲਾਈ ਚਾ ਚੜਿਆ।
ਤੇ ਪਰਸੋਂ ਨੂੰ ਤੁਸੀਂ ਕੱਪੜਾ ਦਵਾਉਣ ਜਾਣਾ ਹੈ।
ਜਾਵਾਂਗੇ ਬੇਬੇ, ਹੋਰ ਹੁਣ।
ਤੂੰ ਤੇ ਅਵਤਾਰ ਨੇ। ਹਾਂ, ਆ ਜਾਣ।
ਅੱਛਾ, ਕਹਿੰਦੇ ਭੂਆ ਜੀ ਕਹਿੰਦੇ ਵੀ ਆ ਜਾਣਾ।
ਹਾਂ, ਕੱਪੜਾ ਜਿਹੜਾ ਦਵਾਇਓ ਵਧੀਆ ਸ਼ੌਂਕ ਦਾ।
ਅੱਛਾ, ਨਾ ਦਵਾਵਾਂਗੇ, ਹੋਰ ਹੁਣ।
ਹਾਂ, ਮਸਾਂ ਵਿਆਹ ਹੈਗਾ।
ਮੇਰੀ ਗੱਲ ਸੁਣ ਬੇਬੇ, ਨਾਲੇ ਪਹਿਲਾਂ ਤਾਂ ਵਿਆਹ ਹੈਗਾ, ਵਧੀਆ ਪੈਸੇ ਲਾ ਕੇ ਆਵਾਂਗੇ, ਨਾਲੇ ਆ ਗਿੱਧੇ ਗੁੱਦੇ ਵਾਲੇ ਲੈ ਕੇ ਚੱਲਾਂਗੇ ਆਪਾਂ, ਐ ਨਹੀਂ ਹੈਗਾ।
ਹਾਂ ਹਾਂ, ਲੈ ਹੋਰ ਚੱਲਾਂਗੇ। ਹਾਂ, ਜਾਗੋ ਜੁਗੋ ਸਾਰਾ ਕੁਝ ਲੈ ਕੇ ਜਾਵਾਂਗੇ।
ਹੋਰ ਉੱਥੇ ਜਾਗੋ ਕੱਢ ਕੇ ਆਵਾਂਗੇ ਅਸੀਂ।
ਕੱਲਾ ਕੱਲਾ ਦੋਤਾ ਗਾ, ਹੁਣ ਉਹੀ ਗੱਲ ਹੈਗਾ, ਜੇ ਇੱਥੇ ਨੀ ਜ਼ੋਰ ਲਾਵਾਂਗੇ ਹੋਰ ਲਾਵਾਂਗੇ ਕਿੱਥੇ?
ਹਾਂ,
ਐਂ ਤੇ ਕਹਿੰਦੇ ਆਂਗੇ ਵਧੀਆ ਸ਼ੌਂਕ ਦਾ ਉਹ ਕਰਕੇ ਆਵਾਂਗੇ ਆਪਾਂ ਤਾਂ, ਨਾਨਕ ਛੱਕ ਸ਼ੌਂਕ ਦੀ ਭਰ ਕੇ ਆਵਾਂਗੇ।
ਨਾ ਮੈਂ ਕਹਿਤਾ ਵੀ ਜਿੰਨੀ ਲੋੜ ਹੈ ਭਾਈ ਉਹਨੇ ਦੱਸਦੀ ਸਾਨੂੰ, ਅਸੀਂ ਦੇਵਾਂਗੇ।
ਹਾਂ, ਹਾਂ, ਤੇ ਭੂਆ ਜੀ ਦੇ ਮਨ 'ਚ ਇਹ ਨਾ ਰਹਿ ਜੇ ਵੀ ਜਾਂ ਮੇਰੀ ਭਰਜਾਈ ਨੀ ਕੁਛ ਕਰਕੇ ਗਈ ਜਾਂ ਭਤੀਜ ਨੂੰ ਨੇ ਨੀ ਕੋਈ ਉਹ ਕੀਤਾ ਮਗਰ।
ਹੂੰ ਹੂੰ ਹੂੰ
ਜਿੱਦੇ ਉਹ ਨਾ ਆਈ ਭੇਲੀ ਲੈ ਕੇ, ਉਹਦੇ ਸਾਰੀ ਗੱਲ ਦੱਸਦੀ ਉਹਨੂੰ ਵੀ ਭਾਈ ਅਸੀਂ ਇੰਨਾ ਪੈਸਾ ਲਾਵਾਂਗੇ, ਵਧੀਆ ਕਰਾਂਗੇ, ਕਰੇ ਸਾਰਾ ਕੁਝ ਕਹਦੇ ਅਸੀਂ ਤਿੰਨਾਂ ਜਾਣੀਆਂ ਨੇ ਸਲਾਹ ਕਰ ਲਈ।
ਹੂੰ। ਚੰਗਾ। ਹਾਂ, ਨਾ ਉਹ ਤਾਂ ਮੈਂ ਕਹਿਤਾ ਵੀ ਸੋਚ ਨਾ ਕਰੀ ਕਿਸੇ ਗੱਲ ਦੀ।
ਹਾਂ ਹਾਂ,
ਨਹੀਂ, ਜਦੋਂ ਹੁਣ ਆਊਗੀ ਨਾ ਭੇਲੀ ਲੈ ਕੇ, ਚੰਗੇ ਕੱਪੜੇ ਕੁੱਪੜੇ ਦੇ ਉਹਨੂੰ।
ਹਾਂ ਹਾਂ,
ਹੋਰ ਲਿਆਵਾਂਗੇ ਵਧੀਆ ਸੂਟ।
ਹੋਰ ਹੁਣ ਕਿਹੜਾ ਰੋਜ਼ ਰੋਜ਼ ਦੇਣੇ ਨੇ ਵੀ ਆਇਆਗਾ।
ਲਿਆਇਓ, ਉਦੋਂ ਪਹਿਲਾਂ ਹੀ ਲਿਆਇਓ।
ਤੂੰ ਲਿਆਈ ਵੀਰਪਾਲ ਜਾ ਕੇ ਵਧੀਆ ਜਿਹਾ ਚੰਗਾ 2000 ਦਾ ਸੂਟ ਲਿਆਈ।
ਹਾਂ, ਹੋਰ
ਹਾਂ, ਨਾ ਕੋਈ ਨਾ, ਵਧੀਆ ਲਿਆਉਂਗੀ।
ਹਾਂ, ਹੋਰ
ਮਸਾਂ ਵਿਆਹ ਹੈ।
ਅੱਛਾ, ਭੂਆ ਜੀ ਐ ਕਹਿੰਦੀ ਸੀ, ਕਹਿੰਦੀ ਵੀਰਪਾਲ ਪਹਿਲਾਂ ਆ ਜੇ।
ਹਾਂ, ਤੁਸੀਂ ਤਾਂ ਪਰਸੋਂ ਜਾਣਾ ਹੀ ਹੈ ਤੜਕੇ ਸੁਨੇਹਾ, ਫਿਰ ਗਾਹਾਂ ਜਾਣਾ ਉਹਨਾਂ ਨੇ।
ਅੱਛਾ, ਲੈ ਵਗ ਜਾਂਗੇ ਫਿਰ ਹੁਣ। ਅੱਛਾ ਅੱਛਾ, ਕਹਿੰਦੀ ਕੱਪੜੇ ਦਵਾ ਜੇ।
ਹਾਂ, ਤੂੰ ਤੇ ਅਵਤਾਰ ਨੇ ਤਾਂ ਪਰਸੋਂ ਸੁਨੇਹਾ ਹੀ ਜਾਣਾ ਹੈ, ਰੋਟੀ ਉੱਥੇ ਜਾ ਕੇ ਖਾਣੀ ਹੈ।
ਅੱਛਾ, ਨਾ ਵਗ ਜਾਂਗੇ, ਲੈ ਬਲਾਈ ਚਾ ਚੜ ਗਿਆ ਮੈਨੂੰ ਤਾਂ, ਸਮਾਂ ਦੀ ਵਗ ਜੂੰਗੀ ਮੈਂ ਤਾਂ, ਕੱਪੜੇ ਕੁੱਪੜੇ ਦਵਾ ਕੇ ਆਉਂਗੀ।
ਆਹੋ ਆਹੋ।
ਨਾਲੇ ਤਿਆਰੀ ਪਹਿਲਾਂ ਹੋ ਜੇ ਨਾ, ਵਧੀਆ ਹੈਗੀ ਬੇਬੇ।
ਹੋਰ ਹੋਰ, ਨਾਲੇ ਆਪਾਂ ਆਪਦਾ ਜੋੜ ਜੜਈਆ ਕਰ ਦਾਂਗੇ ਲਿਆ ਕੇ, ਫਿਰ ਉੱਥੇ ਦਵਾਏ ਹੋਣਗੇ, ਉੱਥੇ ਦਵਾ ਕੇ ਫਿਰ ਇੱਥੇ ਆ ਕੇ ਫਿਰ ਇੱਥੋਂ ਲਿਆਇਓ ਤੁਸੀਂ ਜਾ ਕੇ।
ਹਾਂ, ਆਪਾਂ ਵੀ ਹੁਣ ਕੱਪੜੇ ਲਿਆਉਣੇ ਨੇ ਸੱਚ। ਆਪਾਂ ਤਾਂ ਮੈਂ ਤਾਂ ਐਂ ਕਹਿੰਦੀ ਆਪਾਂ ਹੁਣੀ ਨਾ ਲੈ ਲੈ, ਆਪਾਂ ਵੀ ਨਾਲ ਹੀ ਲੈ ਲਾਂਗੇ, ਉਹਨਾਂ ਦੇ ਪਸੰਦ ਦੇ ਲੈ ਲਾਂਗੇ।
ਨਹੀਂ, ਉਹ ਤਾਂ ਜਿਹੜੇ ਤੁਸੀਂ ਦਵਾਉਣੇ ਉਹ ਤਾਂ ਦਵਾਇਆ ਏ, ਉਹ ਇਹ ਦਵਾਇਆ ਉਹ ਵੀਰਪਾਲ, ਤੇ ਜਿਹੜੇ ਆਪਾਂ ਨੇ ਆਪਦੇ ਲੈਣੇ ਨੇ ਉਹ ਇੱਥੋਂ ਲੈ ਲਾਂਗੇ।
ਹੈਂ? ਹਾਂ, ਐਂ ਕਹਿੰਦੀ ਆ। ਚਲ ਆਹੋ, ਤੂੰ ਵਗ ਚੱਲੀ ਉਹਦੇ ਨਾਲ, ਗੱਡੀ ਲੈ ਚੱਲਾਂਗੇ।
ਹਾਂ, ਨਾ ਮੈਂ ਤਾਂ ਕੀ ਕਰਨਾ ਹੈਗਾ, ਤੁਸੀਂ ਲਿਆਇਓ।
ਚੱਲ ਤੁਹਾਡੀ ਵੀ ਰਾਏ ਵਿੱਚ ਹੋਊਗੀ ਕੋਈ ਕੱਪੜੇ ਲੀੜੇ ਦੀ।
ਰਾਏ ਨਹੀਂ, ਹੁਣ ਤੁਸੀਂ ਆਪਦੀ ਮਰਜ਼ੀ ਨਾਲ ਲਿਆਇਓ। ਉਹਨਾਂ ਦੇ ਤਾਂ ਬਰੀਆਂ ਵਾਲੇ ਉੱਥੇ ਦੋ ਦਵਾਈ ਆਇਓ।
ਤੇਰਾ ਵੀ ਵਧੀਆ ਸੂਟ ਲਿਆਵਾਂਗੇ ਕਢਾਈ ਕਢੂਈ ਵਾਲਾ।
ਮੇਰਾ ਤਾਂ ਲਿਆਉਣਾ ਹੀ ਹੈ ਹੁਣ।
ਹੋਰ ਕਿਆ
ਹੋਰ ਹੁਣ
ਮੈਂ ਇੱਕ ਸੂਟ ਵਧੀਆ ਲਿਆ ਦੇ, ਇੱਕ ਸੂਟ ਵਧੀਆ ਲਿਆ ਦਿਓ, ਇੱਕ ਮਾੜੇ ਜਿਹੇ ਹਿਸਾਬ ਨਾਲ ਲਿਆ
ਨਾਨੀ ਹੈ ਨਾ,
ਨਾਨੀ ਤਾਂ ਭੰਗੜਾ ਪਾਊਗੀ।
ਦਿਓ। ਹਾਂ ਲੈ, ਹੋਰ ਹੁਣ ਐਂ ਤਾਂ ਵਧੀਆ ਨੱਚਾਂ ਨੁੱਚਾਂਗੇ। ਲੈ ਇਹ ਗੱਲ
ਕਾਹਦੇ
ਮਸਾ ਤਾਂ ਨਾਨਕ ਛੱਕ ਆਈ ਆਪਾਂ ਨੂੰ ਕਿੰਨੇ ਚਿਰ ਮਗਰੋਂ, ਹਨਾ।
ਕਿਹੜੀ ਹੈ, ਮਸਾਂ ਨਾਨਕ ਛੱਕ ਆਈ ਹੈਗੀ। ਹਾਂ
ਹੋਰ ਹੁਣ ਚੱਲ ਵਧੀਆ ਫਿਰ, ਕੋਈ ਨਾ ਮੈਂ ਤਾਂ ਫਿਰ ਕੋਈ ਕੱਪੜਾ ਲੀੜਾ ਤਿਆਰ ਕਰਾਂ ਆਪਦਾ।
ਹਾਂ, ਆਪਦਾ ਕਰ ਲੈ।
ਹੋਰ ਹੁਣ ਪ੍ਰੈਸ ਪ੍ਰੂਸ ਕਰਦੀ ਆ।
ਹਾਂ, ਅਵਤਾਰ ਦੇ ਸੂਟ ਪ੍ਰੈਸ ਕਰ ਦੇ, ਇੱਕ ਇੱਕ ਨਾਲ ਲੈ ਜਿਓ ਕਈ ਵਾਰੀ।
ਜਾ ਤੂੰ ਬਾਈ ਜਾ, ਤੂੰ ਤਾਂ ਤਿਆਰੀ ਕਰ ਲੈ ਆਪਦੀ ਜਾਣ ਦੀ।
ਦੋ ਤਿੰਨ ਸੂਟ ਲੈ ਕੇ ਜਾਊ, ਇੱਕ ਨਾਲ ਕੀ ਬਣਦਾਗਾ?
ਨਹੀਂ, ਦੋ ਤਾਂ ਅਵਤਾਰ ਦੇ ਵੀ ਚਾਹੀਦੇ ਨੇ।
ਹੋਰ ਹੁਣ ਬਸ ਮੈਂ ਆਪੇ ਲੈ ਜਾਊਂਗੀ।
ਆਹ ਨਹੀਂ, ਕਈ ਵਾਰੀ ਰਾਤ
ਹੁਣ ਤਾਂ ਹੱਥ ਨੂੰ ਹੀ ਮੁੜ ਆਉਂਗੇ ਕੱਪੜੇ ਦਵਾ ਕੇ ਤਾਂ ਹੈ।
ਨਹੀਂ, ਮੈਂ ਲੇਟ ਫੇਟ ਹੋ ਕੇ ਰਹਿ ਜਾਂਗੇ।
ਰਹਿਣਾ ਪੈਂਦਾ, ਜੋੜ ਜੜਈਆ ਕਰਨਾ ਪੈਂਦਾ।
ਚੱਲ ਭਾਈ, ਤੁਹਾਡੀ ਮਰਜ਼ੀ ਹੈ।
ਤਿਆਰ ਹੋ ਗਿਆ?
ਕਿਉਂ ਬੇਬੇ?
ਹੁਣ ਜਾਣਾ ਨਹੀਂ ਉੱਥੇ?
ਮੇਰੇ ਤਾਂ ਖੇਤੀ ਦੇ ਕੰਮ ਹੀ ਨਹੀਂ ਲੋਟ ਆਉਂਦੇ, ਮੈਂ ਤਾਂ ਸਪਰੇਅ ਕਰਨੀ ਆ ਮੱਕੀ ਤੇ।
ਉਹ ਖੇਤੀ ਵਿੱਚ ਹੀ ਖੇਤੀ ਖੁੱਤੀ ਕੁਛ ਨਹੀਂ ਹੁੰਦਾ ਹੈਗਾ, ਹੱਥ ਨੂੰ ਮੁੜਿਆ ਹੀ ਨਹੀਂ।
ਤਾਂ ਤੁਸੀਂ ਤਾਂ ਕਹਿ ਤਾ ਐਡੀ ਐਡੀ ਮੱਕੀ ਹੋਈ ਪਈ ਆ, ਸੁੰਡੀ ਨਹੀਂ ਖਾ ਜੂ ਉਹਨੂੰ, ਜੇ 2 ਦਿਨ ਲੱਗ ਗਏ ਉੱਥੇ ਫੇਰ।
ਵੀਰਪਾਲ ਰਹਿ ਜੂ, 2 ਦਿਨ ਨਹੀਂ ਲਾਉਣੇ।
ਲੈ ਮੈਂ ਤਾਂ ਤਿਆਰ ਹੋ ਰਹੀ ਹਾਂ ਜੀ, ਤੁਸੀਂ ਤਿਆਰ ਹੀ ਨਹੀਂ ਹੁੰਦੇ।
ਉਹ ਤੂੰ ਕਿਹੜਾ ਮੈਨੂੰ ਦੱਸਿਆ ਹੈਗਾ ਵੀ ਮੈਂ ਤਿਆਰ ਹੁੰਨੀ ਆ, ਮੈਂ ਜਾਊਂਗੀ? ਪਹਿਲਾਂ 10 ਦੋਸਤਾਂ ਦਿਆ ਕਰੋ, ਮੈਂ ਆਪਦਾ ਕੰਮ ਤਾਂ ਅੱਗੇ ਪਿੱਛੇ ਕਰ ਲਾਂ।
ਹੁਣ ਇਹ ਤਾਂ ਪਤਾ ਹੀ ਸੀ ਤੁਹਾਨੂੰ ਵੀ ਭੂਆ ਜੀ ਦਾ ਫੋਨ ਆਇਆ ਹੈਗਾ ਵੀ ਜਾਣਾ ਪਊ।
ਹੁਣ ਫੋਨ ਆਇਆ ਸੀ, ਮੈਨੂੰ ਵੀ ਪੱਕਾ ਹੀ ਪਤਾ ਸੀ ਮੈਂ ਹੀ ਜਾਊਂਗਾ, ਇਕੱਲੀ ਵੀ ਜਾ ਸਕਦੀ ਤੂੰ।
ਕੱਲੀ ਤਾਂ ਨਹੀਂ ਜਾਣਾ ਹੈਗਾ, ਦੋਨਾਂ ਨੂੰ ਕਿਹਾ ਤੇ ਦੋਨੇ ਜਾਇਓ।
ਦੋਨਾਂ ਨੂੰ ਕਿਹਾ ਸੀ ਭੂਆ ਜੀ ਨੇ।
ਤੂੰ ਬਾਲਾ ਕਰਦੀ ਹੱਥ ਨੂੰ ਮੁੜਿਆ ਹੀ ਤੇ ਇਹ ਰਹਿ ਜੂਗੀ।
ਕਾਹਨੂੰ ਬੇਬੇ, ਜਦੋਂ ਫਿਰ ਬਾਗੀ ਗਿਆ ਫਿਰ ਮੈਂ ਹੱਥ ਨੂੰ ਇਹਨੂੰ ਛੱਡ ਕੇ ਉੱਡੂ ਹੈਂ।
ਬਸ ਫਿਰ ਆਹੋ ਵਗ ਜਾ, ਬਸ ਤਿਆਰ ਹੋ ਜਾ ਫਿਰ ਬਸ।
ਜੇ ਮੁੜੇ ਤਾਂ ਦੋਨੀ ਮੁੜਾਂਗੇ ਹੱਥਾਂ ਨੂੰ। ਉਹ ਮੈਂ ਤਾਂ ਤਿਆਰ ਹੀ ਆ ਬਸ, ਹੋਰ ਮੈਂ ਕੀ
ਕੋਈ ਨਾ ਜੀ, ਖੇਤੀ ਦਾ ਕੰਮ ਤਾਂ ਲੇਟ ਫੇਟ
ਚੱਲ
ਕਰਨਾ
ਹੋ ਜਾਊਗਾ।
ਜਾਓ ਜਾਓ ਹੁਣ ਜਾਇਓ।
ਆ ਕੇ ਫੇਰ ਮੈਂ ਤਾਂ ਉਹੀ ਕੰਮ ਕਰਨੇ ਹੁੰਦੇ ਆ। ਪਰ ਪਹਿਲਾਂ ਦੱਸ ਤਾਂ ਦਿਆ ਕਰੋ, ਜੇ ਮੈਂ ਕਿਸੇ ਬੰਦੇ ਨੂੰ ਪੁੱਛੀ ਬੈਠਾ ਲੈ ਵੀ ਆ ਸਪਰੇਅ ਕਰਾਂਗੇ 10 ਵਜੇ ਜਾ ਕੇ,
ਹੁਣ ਤੁਹਾਨੂੰ ਪਤਾ ਤਾਂ ਹੈਗਾ ਸੀਗਾ ਵੀ ਫੋਨ ਆਇਆ ਹੈਗਾ ਜੀ, ਦੱਸਣ ਨੂੰ ਦੱਸ ਹੁਣ।
3 ਦਿਨ ਹੋ ਗਏ ਤੈਨੂੰ ਕਹੇ ਨੂੰ,
ਫਿਰ ਤੁਸੀਂ ਕੱਲ ਹੱਥ ਨੇ ਦੱਸਣ ਦੇ।
ਹੁਣ ਤੈਨੂੰ ਪਤਾ ਹੀ ਨਹੀਂ ਹੈਗਾ।
ਮੈਂ ਕੰਮ ਧੰਦਾ ਜੇ ਮੈਂ ਇਹੀ ਗੱਲਾਂ ਯਾਦ ਰੱਖਦਾ ਬਸ ਵੀ ਜਾਣਾ ਹੈਗਾ।
ਯਾਦ ਰੱਖ ਲਾਂਗਾ, ਤੂੰ ਪੁੱਛ ਲੈਂਦਾ।
ਉਹ ਕਾਂ ਨੂੰ ਬੇਬੇ ਬਸ ਤੁਹਾਡਾ ਵੀ ਸਰੇ ਹੀ ਪਿਆ ਜਮਾ, ਹਰੇਕ ਗੱਲ ਮੌਕੇ ਤੇ ਕਹਿੰਦੇ ਹੋ।
ਜਾਓ ਜਾਓ ਤੁਸੀਂ। ਹਾਂ, ਨਾਲੇ ਉਹ ਉਹਨਾਂ ਦੇ ਸੂਟ ਉੱਥੇ ਦਬਾਏ ਹੀ, ਵੀਰਵਾਰ ਤੂੰ ਦਵਾ ਦੀ।
ਚੱਲ ਬਗ ਚੱਲਦੇ ਆ ਯਾਰ। ਉਹ ਮੈਨੂੰ ਸੂਟਾਂ ਹਟਾਂ ਦਾ ਨਹੀਂ ਪਤਾ, ਸੂਟਾਂ ਹਟਾਂ ਬਾਰੇ ਇਹਨੂੰ ਦੱਸ ਦੇ।
ਕੋਈ ਨਾ ਵੀ ਮੈਂ ਆਪੇ ਦਵਾ ਦੂੰ।
ਆਹੋ, ਤੈਨੂੰ ਤਾਂ ਤੇਰੀ ਭੂਆ ਦੇ ਦਵਾਈ, ਦੋ ਬਹੂ ਦੇ, ਇੱਕ ਪੈਂਟ ਸ਼ਰਟ ਮੁੰਡੇ ਦੀ ਦਵਾਈ।
ਮੈਂ ਰੋਜ਼ ਹੀ
ਕੋਈ ਨਾ ਮੈਂ ਆਪੇ।
ਆਹੋ ਹਾਂ,
ਦਵਾਉਣਾ ਸੂਟ, ਮੈਨੂੰ ਕਹਿਣ ਲੱਗੇ ਸੂਟ ਦਵਾਈ, ਮੈਂ ਰੋਜ਼ ਹੀ ਦਵਾ ਕੇ ਆਉਣਾ ਸੂਟ।
ਤੂੰ ਇਹਨਾਂ ਨੂੰ ਕਿਉਂ ਛੇੜਦੀ ਆਂਗੀ ਭਰਿੰਡਾਂ ਦੇ ਛੱਤੇ ਨੂੰ? ਮੈਂ ਆਪੇ ਦਵਾਇਆ
ਆਹੋ ਦਵਾਈ।
ਤੇ ਤੂੰ ਆਪ ਵਗ ਜਾਂਦੀ ਨਾਲ,
ਹੋਰ ਹੁਣ ਇਹ ਤਾਂ ਜਾਣ
ਕਾਨ ਮੈਂ ਕੀ ਕਰਨ ਜਾਣਾ ਜਦੋਂ ਹੈਗੇ ਤੁਸੀਂ ਮੂਹਰੇ।
ਤੇ ਤੂੰ ਬੁੜੀਆਂ ਨੂੰ ਪਤਾ ਹੁੰਦਾ ਸੂਟਾਂ ਦਾ, ਮੈਨੂੰ ਸੂਟਾਂ ਦਾ ਪਤਾ ਹੈਗਾ,
ਆਹੋ
ਕੋਈ ਨਾ ਜੀ, ਸੂਟ ਤਾਂ ਮੈਂ ਆਪੇ ਦਵਾ ਦੂੰ, ਕਿਉਂ ਰੌਲਾ ਪਾਇਆ ਹੈਗਾ?
ਮੈਂ ਖੇਤੀ ਦਾ ਕੰਮ ਕਰ ਲੈਂਦਾ ਕੋਈ।
ਜਾਓ ਜਾਓ ਤੁਸੀਂ ਭੱਜ।
ਮੈਂ ਵਗ ਜੂਆਂ, ਉਹਨੇ ਖੇਤ ਨਹੀਂ ਜਾਣਾ, ਉਹ ਤੋਂ ਕਾਲਜ ਸਾਂਭਦਾ ਇਕੱਲਾ।
ਕੋਈ ਨਹੀਂ ਕੋਈ ਨਹੀਂ, ਪੜ੍ਹਾਈ ਕਰਨੀ
ਫਿਰ ਉਹਨੇ ਪੜ੍ਹਾਈ ਵੀ ਕਰਨੀ ਆ, ਫਿਰ ਵੀ ਉਹਤੇ ਚੜ ਕੇ ਆ ਜਾਂਦੇ ਨੇਗੇ।
ਪੜ੍ਹਾਈ ਕਰਨੀ ਹੈ ਬਸ, ਉਹੀ ਗੱਲਾਂ ਬੇਬੇ ਤੁਹਾਡੀਆਂ ਹਟਦੀਆਂ ਹੀ ਨਹੀਂ।
ਹਾਂ, ਵਗ ਜਾ।
ਹੋਰ ਹੁਣ ਕੋਈ ਬਿਲਕੁਲ।
ਕਜੀਆ ਪਾ ਲੈਂਦਾ ਹੈਗਾ ਜਦੋਂ ਜਾਣਾ ਹੁੰਦਾ ਕਿਸੇ ਪਾਸੇ।
ਮੈਨੂੰ ਤਾਂ ਲੱਗਦਾ Gogi ਵੀ ਆਹ ਖੜਾ ਮੋਟਰਸਾਈਕਲ ਘਰੇ ਹੀ ਫਿਰਦਾ ਹੈਗਾ।
ਆ ਗਿਆ ਹੋਊਗਾ ਜੀ, ਇਹਨੇ ਆ ਗਿਆ ਹੋਊਗਾ।
ਪਤਾ ਨਹੀਂ ਆ ਗਿਆ ਹੋ ਕਿ ਨਾ, ਨਾ ਉਹ ਖੇਤ ਕੂਤ ਗਿਆ ਹੋਣਾ।
ਮੈਂ ਤਾਂ ਤੁਸੀਂ ਅੱਛੀ ਵੀ ਵਾਹੀ ਕਰਦੇ ਹੋਗੇ।
ਉਹ ਖੇਤ ਦਾ ਨਹੀਂ ਪਤਾ ਗਿਆ ਕਿ ਨਾ, ਮੋਟਰਸਾਈਕਲ ਤਾਂ ਆ ਖੜਾ ਹੈਗਾ।
ਹੋਰ ਹੁਣ ਉੱਥੇ ਦੁਕਾਨ 'ਚ ਵੀ ਐਂ ਕਰੀ ਗਏ, ਗੱਲ ਹੈਗੀ ਕੋਈ?
ਚੱਲ ਦੇਖਦੇ ਆ, ਕੋਈ ਨਹੀਂ।
ਜਾਏ।
ਹਾਂ, ਤੂੰ ਕਾਲਜ ਨਹੀਂ ਗਿਆ?
ਮੈਂ ਜਾਇਆ ਹੁਣੀ ਆਇਆ ਕਾਲਜ ਤੋਂ ਹਜੇ।
ਆ ਵੀ ਗਿਆ ਅੱਜ?
ਹੋਰ ਜੋ ਬਸ ਉਹ।
ਆ ਕਿਵੇਂ ਹੱਥ 'ਚ ਤੂੰ ਐ ਸੰਨੀ ਤਾਂ ਹੀ ਰਲਾਇਆ ਅੱਜ, ਕਿਤੇ ਮੀਂਹ ਪਵਾ ਦੇ।
ਨਾ ਨਾ, ਮੈਂ ਤਾਂ ਬਾਥਰੂਮ ਜਾ ਕੇ ਆਇਆ।
ਨਾ ਮਹਾ ਕੀ ਆ, ਸੰਨੀ ਸੁੰਨੀ ਰਲਾਇਆ ਮੈਂ ਪਤਾ ਹੀ ਨਹੀਂ ਤੇਰਾ।
ਨਾ ਨਾ।
ਮੈਂ ਤੇਰੇ ਨਾਲ ਹੋਰ ਗੱਲ ਕਰਨੀ ਸੀ ਯਾਰ।
ਹਾਂ।
ਵਿਆਹ ਆ ਗਿਆ ਆਪਣੇ ਭੂਆ ਦੇ ਮੁੰਡੇ ਦਾ, ਤੇ ਉਹ ਬੇਬੇ ਤਾਂ ਬਾਹਲੀਆਂ ਵੱਡੀਆਂ ਵੱਡੀਆਂ ਫੜਾਂ ਮਾਰੀ ਜਾਂਦੀ ਹੈ ਯਾਰ, ਦੋ ਦੋ ਤੋਲਿਆਂ ਦੀਆਂ ਚੈਨੀਆਂ ਤੇ 5 ਲੱਖ ਰੁਪਈਆ।
ਅੱਛਾ। ਹੂੰ ਹੂੰ।
ਜੇ ਆਪਣੇ ਕੋਲ ਰੁਪਈਏ ਆਪਾਂ ਇੰਨੇ ਤਾਂ ਨਹੀਂ ਲਾ ਆਵਾਂਗੇ ਯਾਰ।
ਉਹ ਇੰਨੇ ਥੋੜ੍ਹੀ ਆ।
ਹੁਣ ਤੂੰ ਵੀ ਦੇਖ, ਜੇ ਮੂਹਰੇ ਤੈਨੂੰ ਨੌਕਰੀ ਤੇ ਲੋੜ ਪੈ ਗਈ ਤੇ ਫਿਰ ਆਪਾਂ ਉੱਥੇ ਰੁਪਈਏ ਲਾਵਾਂਗੇ ਕਿ ਉੱਥੇ ਲਾ ਕੇ ਆਵਾਂਗੇ?
ਹਾਂ, ਉਹ ਤਾਂ ਹੈਗਾ। ਤੂੰ ਐਂ ਹਿਸਾਬ ਲਾ, 5 ਲੱਖ ਤਾਂ ਊਂ ਕਹਿੰਦੇ ਦੇਣ ਨੂੰ, 2 ਲੱਖ ਦੀ ਚੈਨੀ ਬਣੂ।
ਤੇ ਕੱਪੜਿਆਂ ਤੇ ਲੱਗ ਜਾਣਗੇ ਤਾਂ 8-9 ਲੱਖ ਰੁਪਈਆ ਲਾ ਦੇਣਗੀਆਂ।
10 ਲੱਖ 'ਚ ਪਾਵਾਂਗੇ ਬਾਈ ਆਪਾਂ।
ਤੇ ਫਿਰ ਇੰਨੇ ਰੁਪਈਏ ਆਪਾਂ ਕਿਵੇਂ ਲਾ ਦਿਆਂਗੇ? ਜੇ ਆਪਣੇ
ਮੈਂ ਤਾਂ ਸੁਣਿਆ ਨਹੀਂ ਕਦੇ ਇੰਨੇ ਪੈਸੇ ਦਿੰਦੇ ਬਾਈ। ਨਾਨਕ ਚੱਕ ਤੇ ਕੌਣ ਲਾਉਂਦਾ ਹੁੰਦਾ ਇੰਨੇ ਪੈਸੇ?
ਹੁਣ ਤਾਂ ਆਪਾਂ ਨੂੰ ਬੁੜੀਆਂ ਸਮਝਾਉਣੀਆਂ ਪੈਣਗੀਆਂ, ਬੇਬੇ ਨਹੀਂ ਸਮਝਦੀ। ਮੰਮੀ ਨੂੰ ਤੇ ਵੀਰਪਾਲ ਨੂੰ ਸਮਝਾਈਏ, ਫਿਰ ਇਹਨਾਂ ਨੂੰ ਕੱਪੜੇ ਦੇ ਸਮਝਾਈਏ।
ਇਹਨਾਂ ਨੂੰ ਕੀ ਹੈ ਯਾਰ, ਪੈਸੇ ਤਾਂ ਆਪਾਂ ਦੇਣੇ ਐ।
Gogi, ਜੇ ਇਹ ਕੱਪੜਿਆਂ ਤੇ 2 ਲੱਖ ਰੁਪਈਆ ਲਾਇਆ ਜਾਂ ਫੇਰ ਉਹਦਾ ਆਧਾਰ ਕਰਕੇ ਆ ਜਾਣਗੀਆਂ, ਦੇ ਕੇ ਕੌਣ ਆਊਗਾ? ਦੇ ਕੇ ਤਾਂ ਆਪਾਂ ਨੂੰ ਆਉਣੇ ਪੈਣਗੇ।
ਹੂੰ
ਜਦੋਂ ਪੜ੍ਹਿਆ ਲਿਖਿਆ ਤੂੰ, ਇਹ ਦਿਮਾਗ ਤੋਂ ਕੰਮ ਤਾਂ ਲੈ ਵੀ ਇੰਨੇ ਇੰਨੇ ਰੁਪਈਏ ਲਾਵਾਂਗੇ ਆਪਾਂ।
ਹੂੰ। ਇੰਨੇ ਥੋੜ੍ਹੀ ਲੱਗਦੇ ਹੁੰਦੇ ਨੇ। ਨਾਲੇ ਯਾਰ ਐਂ ਕਿੰਨਾ ਕੁ ਹੁਣ।
ਵੱਧ ਤੋਂ ਵੱਧ ਯਾਰ ਆਪਾਂ ਲੱਖ ਰੁਪਈਆ ਦੇ ਆਵਾਂਗੇ, ਹੋਰ ਕਿੰਨਾ ਕੁ ਦੇ ਆਵਾਂਗੇ? 5-5 ਲੱਖ ਰੁਪਈਆ ਥੋੜ੍ਹੀ ਹੁੰਦਾ।
ਲੱਖ ਹੀ ਦਿੰਦੇ ਹੁੰਦੇ ਨੇ ਬਾਈ, ਨਾਨਕ ਚੱਕ ਤੋਂ ਕੋਈ ਨਹੀਂ ਦਿੰਦਾ, ਲੱਖ ਰੁਪਈਆ ਦੇ ਮੈਂ ਤਾਂ ਸੁਣਿਆ ਨਹੀਂ ਕਦੇ।
ਫਿਰ ਹੋਰ 5-5 ਲੱਖ ਰੁਪਈਆ ਕੌਣ ਦਿੰਦਾ ਹੈਗਾ? ਆਪਾਂ ਕਰਾਂਗੇ ਗੱਲ ਯਾਰ।
ਬੇਬੇ ਨੂੰ, ਬੇਬੇ ਕਹਿੰਦੀ ਹੋਊ ਨਾ।
ਬੇਬੇ ਨਹੀਂ, ਬੇਬੇ ਨੂੰ ਅਸੀਂ ਬੇਬੇ ਦਾ ਰੌਲਾ ਪਾ ਕੇ ਬਹਿ ਜੂਗੀ। ਹਲੇ ਭੂਆ ਨੇ ਆਉਣਾ ਹੈਗਾ, ਵਿਆਹ ਵੂ ਦੇਣ ਆਉਣਾ, ਉੱਥੇ ਹੀ ਪਾ ਦੂ ਖਬਰੂ ਇਹ ਤਾਂ।
ਹੂੰ। ਫਿਰ ਤੂੰ ਖੜ ਜਾ, ਪਹਿਲਾਂ ਭੂਆ ਨੂੰ ਆਈ ਜਾਣ ਦੇ, ਆਪਾਂ ਬਾਅਦ ਚ ਦੇਖਾਂਗੇ।
ਬਾਅਦ ਚ ਕਰਦੇ ਆਂ ਗੱਲ।
ਹਾਂ।
ਤੂੰ ਤਾਂ ਘਰ ਦੇ ਕੰਮ ਧੰਦੇ ਦੀ ਇੰਨਾ ਟਾਈਮ ਲਾਤਾ, ਸਾਰ ਧੁੱਪ ਚੜ ਗਈ ਹਜੇ ਮੈਂ ਹੋਰ ਲਿਹਾਜੀਆਂ ਨੂੰ ਫੜਾ ਕੇ ਆਉਣਾ ਕਾਰਡ ਪੱਤੇ।
ਫਿਰ ਮੈਂ ਵੀ ਕੱਲੀ ਆ, ਫਿਰ ਸਾਰਾ ਹੀ ਕਰਨਾ ਪੈਂਦਾ ਗਾ।
ਉਹ ਦੇਖਣਾ ਵੀ ਚਾਹੀਦਾ ਮਾੜਾ ਮੋਟਾ। ਹੋਰ ਇੱਕ ਮੋਟਰਸਾਈਕਲ ਨਹੀਂ ਸੀ, ਉਹ ਡੈਡੀ ਲੈ ਗਿਆ।
ਹੋਰ ਚੱਲ ਹੁਣ ਕਾਹਲੀ ਨਾ ਕਰੀ ਜਾਈਂ, ਇੱਥੇ ਮਾੜੀ ਬੈਠ ਕੇ ਗੱਲ ਕਰਕੇ ਚੱਲਾਂਗੇ ਆਪਾਂ। ਲੈ ਇਹਨਾਂ ਨੇ ਵੀ ਕਵੇਲਾ ਕਰ ਲਿਆ।
ਲੈ ਉਹ ਭੂਆ ਜੀ ਹੋਰੀ ਆ ਗਏ। ਮੰਮੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੂਆ ਜੀ, ਹੋ ਠੀਕ ਹੋ?
ਸਤਿ ਸ੍ਰੀ ਅਕਾਲ ਭਾਈ। ਠੀਕ ਠਾਕ, ਸਤਿ ਸ੍ਰੀ ਅਕਾਲ। ਹੋਰ ਠੀਕ ਆ?
ਵਧਾਈਆਂ ਭੂਆ ਜੀ ਤੁਹਾਨੂੰ।
ਰੱਬ ਭਾਈ ਸਭ ਨੂੰ ਵਧਾਵੇ, ਰੱਬ ਭਾਈ ਸਭ ਨੂੰ ਵਧਾਵੇ।
ਵਧਾਈਆਂ ਭੈਣੇ ਤੈਨੂੰ।
ਬੇਬੇ ਅੰਦਰ ਹੀ ਆ?
ਚਲ ਆ ਜਾ। ਹਾਂ, ਅੰਦਰ ਹੀ ਆ ਜਾ।
ਮੈਂ ਤਾਂ ਡਿੱਕੀ ਜਾਂਦੇ ਨੇ, ਮੈਂ ਕਿਹਾ ਆ ਜੇ ਕਾਰਡ ਦੇਣਾ ਫੇਰ।
ਹੋਰ ਆਖਿਆ ਸੀਗਾ ਵੀ ਅਸੀਂ ਆਵਾਂਗੇ, ਅੱਜ ਊਂ ਇੱਕ ਵੇਲਾ ਹੋ ਗਿਆ। ਲੈ, ਆ ਬੈਠੀ ਆ ਬੀਬੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਬਹਿ ਜਾ।
ਸਤਿ ਸ੍ਰੀ ਅਕਾਲ ਬੇਬੇ। ਹੋਰ ਠੀਕ ਆ?
ਠੀਕ ਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ।
ਬਹਿ ਜਾ। ਹੋ ਠੀਕ ਆ?
ਹੋਰ? ਹਾਂ, ਵਧੀਆ, ਠੀਕ ਆ।
ਗੁਰੀ, ਤੂੰ ਤਾਂ ਅੰਦਰ ਵਗ ਜਾ, ਉੱਥੇ Gogi ਅੰਦਰ ਹੈਗਾ।
ਵੀਰਪਾਲ, ਨਾਲ ਤਾਂ ਪਾਣੀ ਦੇ ਦੇ, ਨਾਲੇ ਚਾਹ ਬਣਾ ਲਈ ਉਦੋਂ ਬਾਅਦ।
ਠੀਕ ਹੈ, ਲਿਆਉਣੀ ਹੈ।
ਹੋਰ
ਹੋਰ ਬੇਬੇ, ਠੀਕ ਰਹਿੰਦੀ ਹੁਣ ਤਾਂ?
ਵਧੀਆ, ਠੀਕ ਆ।
ਹੁਣ ਤਾਂ ਛਾਲਾਂ ਮਾਰ।
ਛਾਲਾਂ ਮਾਰਾਂਗੇ ਲੈ, ਵਧੀਆ
ਹੋਰ
ਸਾਨੂੰ ਤਾਂ ਭੈਣੇ ਬਲਾਈ ਚਾਅ ਚੜ ਗਿਆ।
ਨੱਚਾ ਕੁੱਦਾਂਗੇ ਲੈ।
ਹੋਰ ਮੈਂ ਉਹਦੇ ਬੇਬੇ ਨੂੰ ਆਖਿਆ ਸੀਗਾ, ਮੈਂ ਵੀਰਪਾਲ ਨੂੰ ਕਾਹਲੀ ਨਾਲ ਗਈ, ਬਸ ਬਰੀ ਜੀ ਦਵਾ ਕੇ ਇੱਧਰ ਹੀ ਮੁੜ ਆਈ।
ਹਾਂ, ਫੇਰ ਸਾਡਾ ਉਹੀ ਗੱਲਾਂ ਤੁਹਾਡੀਆਂ ਚੱਲੀ ਜਾਂਦੀਆਂ ਨੇ ਸਾਰਾ ਦਿਨ ਵਿਆਹ ਦੀਆਂ।
ਅੱਛਾ, ਚੱਲ ਭਾਈ ਚਾਅ ਹੀ ਹੁੰਦਾਗਾ, ਨਾਨਕਿਆਂ ਤਾਂ ਵੱਧ ਹੁੰਦਾਗਾ।
ਹੋਰ ਬਾਹਲੇ ਚਾਅ।
ਲਾਹੌਰ ਹੁੰਦਾ ਹੀ ਹੈ।
ਹੋਰ ਇੱਕ ਫਿਰ ਕੱਲੀ ਜਾਣੀ ਰਹਿ ਗਈ।
ਹਾਂ
ਪਹਿਲਾਂ ਕਹਿ ਕੇ ਆਏਗਾ ਗੁਰੀ, ਕਹਿੰਦਾ ਕਵੇਲਾ ਕਰਦਾ ਨਹੀਂ ਮੰਮੀ, ਨਿਕਲਦੀ ਨਹੀਂ ਘਰੋਂ, ਕੰਮ ਤਾਂ ਨਿਬੜਦੇ ਨਹੀਂ, ਫਿਰ ਆਵਾਂ ਸੁਨੇਹਾ ਕਮੇ।
ਮੈਂ ਤਾਂ ਵੀਰਪਾਲ ਨੂੰ ਕਿਹਾ ਸੀ, ਮੈਂ ਕਿਹਾ ਤੂੰ ਇੱਕ ਦਿਨ ਹੋਰ ਲਾਇਆ ਆਉਂਦੀ, ਚੱਲ ਜੋੜ ਜੜਾਈ ਸਾਰਾ ਕੁਝ ਕਰਾਇਆ ਆਉਂਦੀ, ਮੈਂ ਕਿਹਾ ਉਹਦੇ ਨਾਲ।
ਫਿਰ ਇਹ ਕਾਹਲ ਕਰੀ ਗਏ, ਕਹਿੰਦੀ ਭੂਆ ਫਿਰ ਮਾਰ ਲੂੰ ਗੇੜਾ, ਚੱਲ ਮੈਂ।
ਇੱਥੇ ਤਾਂ ਚੱਲ ਸਾਡੇ ਸਰੀ ਜਾਂਦਾ ਸੀ, ਮੈਂ ਕਰ ਲੈਂਦੀ ਸੀ ਕੰਮ ਧੰਦੇ।
ਹੋਰ ਚੱਲ ਕੱਪੜਾ ਲੀੜਾ ਜਿਹਾ ਇੰਨਾ ਕੁ ਦਵਾਇਆ ਹੀ, ਇੱਕ ਦਿਨ ਫੇਰ ਬੁਲਾ ਲਾਂਗੇ ਚੱਲ।
ਹਾਂ, ਚੱਲ ਫੇਰ ਫੋਨ ਕਰ ਦਿਓ ਕਦੇ, ਫੇਰ ਆ ਜੂਗੀ ਚੱਲ।
ਹਾਂ, ਫਿਰ ਹਜੇ ਰਹਿਣੀ।
ਜੋੜ ਜੜਈਆ ਜਾਂ ਕਰਾਇਆ ਆਊ, ਬਰੀਆਂ ਬੁਰੀਆਂ ਸਾਂਭ ਆਊਗੀ, ਜਿਹੜੇ ਸੂਟ ਸਿਉਣੇ ਦੇਣੇ ਨੇ ਉਹ ਦੇ ਆਊ ਦੋ ਬਹੂ ਦੇ।
ਹੋਰ ਨਾਲੇ ਉਹ ਸਾਹਮਣੇ ਆ ਗਏ। ਹੋਰ
ਸੋਨਾ ਸੋਨਾ ਕਰਾ ਲਿਆ ਭੈਣੇ?
ਦੇ ਤਾਂ ਭੈਣੇ ਕਰਾਉਣਾ ਸਿਆਉਣਾ ਤਾਂ।
ਅੱਛਾ, ਸੈੱਟ ਕਰਾਇਆ ਹੁਣ।
ਹਾਂ, ਲੈ ਬੇਬੇ ਕਾਰਡ ਆਪਣੇ ਸਾਰੇ ਘਰਾਂ ਦੇ ਨੇਗੇ, ਤੂੰ ਫੜਾ ਦੀ ਫਿਰ, ਸਾਨੂੰ ਇੰਨਾ ਟਾਈਮ ਨਹੀਂਗਾ ਨਾ।
ਅੱਛਾ, ਚੰਗਾ ਤਾਂ ਸੱਚਾ। ਅੱਛਾ
ਲਓ ਭੂਆ ਜੀ ਪਾਣੀ।
ਲੈ,
ਆ ਲਓ ਬੇਬੇ, ਤੁਸੀਂ ਵੀ ਲੈ ਲਓ। ਆ ਲਓ।
2 ਤੋਲਿਆਂ ਦੀ ਤਾਂ ਲੜੀ ਕਰਾਤੀ, 5 ਨਗਦ ਦੇ ਦਾਂਗੇ, ਬਾਕੀ ਕੱਪੜਾ ਲੀੜਾ ਤੁਹਾਨੂੰ ਦਵਾਈ ਆਈ, ਤੇ ਜਿਹੜੇ ਦੂਜੇ ਨੇਗੇ ਤੇਰੇ ਲੱਗ ਗਏ ਤੱਥਿਆਂ ਦੇ, ਉਹ ਅਸੀਂ ਲਵਾਂਗੇ।
ਅੱਛਾ, ਠੀਕ ਆ ਬੇਬੇ। ਕਿਹੜਾ ਅਸੀਂ ਕੱਪੜਾ ਲੀੜਾ ਦੇਣਾ ਬੇਬੇ, ਉਹ ਤਾਂ ਫਿਰ ਅੱਜ ਮੈਂ ਲਿਆਈ ਨੀ ਗੀ, ਫਿਰ ਮੈਂ ਪਹੁੰਚਾ ਦੂੰਗੀ ਜਾਂ ਤਾਂ।
ਅਸੀਂ ਇਹ ਤਾਂ ਸਮਿਆ ਲਏ ਆਪਦੇ, ਉਹ ਤਾਂ ਅਸੀਂ ਉੱਥੇ ਆਪਦਿਆਂ ਨੂੰ ਦਿਖਾ ਕੇ ਸਾਰਿਆਂ ਨੂੰ ਵੀ ਆਹ ਮੈਂ ਪੇਕਿਆਂ ਨੂੰ ਦਿੰਦੀ ਹਾਂ, ਪੇਕਿਆਂ ਨੇ ਮੈਨੂੰ ਆਹ ਕੁਛ ਦਿੱਤਾ, ਉੱਥੇ ਸਾਨੂੰ ਉਦੋਂ ਸਮਾ ਦੀ।
ਅੱਛਾ, ਠੀਕ ਆ ਬੇਬੇ।
ਹੋਰ ਭੂਆ ਜੀ, ਅਸੀਂ ਤਾਂ ਬਣਾ ਲਿਆ ਉਹਦੇ ਕੱਪੜੇ ਲੀੜੇ।
ਚੱਲ ਠੀਕ ਆ ਪੁੱਤ, ਮੈਨੂੰ ਤਾਂ ਐਂ ਸੀ, ਮੈਂ ਕਿਹਾ ਚੱਲ ਸਮਿਆ ਲਉਂਗੇ, ਅੱਜ ਮੈਂ ਕਾਹਲੀ ਚ ਆ ਗਈ।
ਹਾਂ,
ਖੁਸ਼ ਹੋ ਕੇ ਜਾਈ ਭੈਣੇ।
ਖੁਸ਼ੀ ਆਂਗੀ।
ਹੋਰ
ਕਦੋਂ ਤੁਸੀਂ ਮੇਰਾ ਇੰਨਾ ਕਰਦੇ ਹੋ, ਮੈਂ ਕਿਉਂ ਨਹੀਂ ਕਰੂੰਗੀ ਤੁਹਾਡਾ। ਬੇਬੇ ਆ ਲੈ ਵਿਆਹ ਵੰਡ ਦਿਓ ਚੰਗਾ।
ਚੰਗਾ, ਵੰਡ ਦਾਂਗੇ।
ਹੋਰ
ਇੱਕ ਤਾਂ ਤੇਰਾ 5000 ਦਾ ਬਣਾਤਾ, ਇੱਕ 2500 ਦਾ ਬਣਾਤਾ, ਇੱਕ ਬਣਾਤਾ ਤੇਰਾ ਉਹ ਆਪਣਾ ਨਹੀਂ 1100 ਦਾ।
ਅੱਛਾ, ਚੱਲ ਵਧੀਆ ਹੋਇਆ ਬੇਬੇ।
ਹਾਂ, ਤੇਰਾ 11,000 ਦਾ ਬਣਾਤਾ ਕੋਟ ਪੈਂਟ Gogi ਨੇ।
ਮੇਰਾ ਨਾਨੀ ਉਹ ਮੈਨੂੰ ਪੈਸੇ ਦੇ ਦਿੰਦੇ, ਮੈਂ ਆਪਦੇ ਹਿਸਾਬ ਨਾਲ ਸਵਾ ਲਾਂਦਾ, ਅੱਜ ਕੱਲ੍ਹ ਹੋਰ ਚੱਲਿਆ ਫੈਸ਼ਨ ਜੀ।
ਉਹ ਵਧੀਆ ਰੰਗ ਦੇ ਕੇ ਆਇਆ Gogi ਬਠਿੰਡੇ।
ਅੱਛਾ ਅੱਛਾ, ਉਹ ਤਾਂ ਚੱਲ ਮੈਂ ਵੀ ਸਮਿਆ ਲਿਆ ਇੱਕ ਆਪ।
ਹਾਂ, ਇੱਕ ਤੇਰੇ 11,000 ਦੇ ਬੂਟ ਆਉਣਗੇ।
ਅੱਛਾ,
ਹਾਂ, ਨਾਲ ਦੀ।
ਚੱਲ ਵਧੀਆ ਫਿਰ ਤਾਂ।
ਹਾਂ,
ਚੱਲੀਏ ਫਿਰ ਅੰਮੀ ਆਪਾਂ, ਉਹ ਮੈਂ ਜਾਣਾ ਮੁੰਡੇ ਨਾਲ ਬਠਿੰਡੇ ਕੋਟ
ਹੋਰ ਚੱਲਦੇ ਆ।
ਫਿਰ ਰੋਟੀ ਰੂਟੀ ਨਹੀਂ ਖਾਣੀ ਤੁਸੀਂ?
ਪੈਂਟ ਫੜ ਕੇ ਲਿਆਉਣਾ। ਉਹ ਰੋਟੀ ਤੈਨੂੰ ਪਤਾ ਹੀ ਹੈ ਨਾਨੀ, ਹੁਣ ਵਿਆਹ ਕਰਕੇ ਕੰਮ ਧੰਦੇ ਦੇ ਵਾਹਵਾ ਹੋ ਰਿਹਾ।
ਨਹੀਂ, ਰੋਟੀ ਨਹੀਂ ਖਾਂਦੇ ਬੇਬੇ,
ਲੈ ਭਾਈ ਜਾਗੋ ਮੈਂ ਚੱਕੂਗੀ ਮਾਮੀ ਆ।
ਫਿਰ ਮਾਮੀ ਦਾ ਹੱਕ ਬਣਦਾ।
ਹਾਂ ਆਇਓ, ਨਾਲੇ ਤੂੰ ਤਾਂ ਨਾਨੀ ਦੋ ਤਿੰਨ ਦਿਨ ਪਹਿਲਾਂ ਹੀ ਆ ਜੀ
ਨਾ, ਮੈਂ ਬੰਬੀਹਾ ਕੌਣ ਬੁਲਾਊ?
ਇਹਨਾਂ ਨਾਲੋਂ। ਹਾਂ, ਇਹਨਾਂ ਨਾਲੋਂ ਦੋ ਤਿੰਨ ਦਿਨ ਪਹਿਲਾਂ ਹੀ ਆ ਜੀ।
ਇਹਨਾਂ ਨੂੰ ਬੰਬੀਹਾ ਨਹੀਂ ਬੁਲਾਉਣਾ ਹੁੰਦਾ, ਮੈਂ ਬੁਲਾਉਂਗੀ।
ਹਾਂ, ਤਾਂ ਹੀ ਤੈਨੂੰ ਕਹਿਣਾ।
ਆਹੋ,
ਹਾਂ ਹਾਂ,
ਬੇਬੇ ਤਾਂ ਨਾਲ ਹੀ ਆਊ, ਬੇਬੇ ਤਾਂ ਨਾਲ ਹੀ ਆਊ ਸਾਡੇ।
ਮੇਰੇ ਨਾਲ ਹੋਰ ਹੋਣਗੀਆਂ ਦੋ।
ਨੱਚੂਗੀ ਵੀ।
ਹੋਰ ਨੱਚੂਗੀ।
ਹਾਂ ਹਾਂ, ਨੱਚੂ ਬੇਫਿਕਰ ਰਹਿ।
ਹੁਣ ਤਾਂ ਬੇਬੇ ਨੂੰ ਚਾਅ ਵਾਲਾ ਗਾ।
ਵਾਧੂ। ਤੂੰ ਮੈਂ ਤੈਨੂੰ ਦੱਸਦੀ ਆ ਵੀ ਤੂੰ ਐ ਨਾ ਦੇਖੀ, ਤੇਰੇ ਜਿਹੜੀਆਂ ਕੁੜੀਆਂ ਨੇ ਉੱਥੇ 7-8 25-2500 ਦੇ ਸੂਟ ਲੈਤੇ ਨੇ ਉਹਨਾਂ ਦੇ।
ਹਾਂ। ਚੱਲ ਵਧੀਆ ਹੋਇਆ ਬੇਬੇ ਫਿਰ ਤਾਂ।
11-1100 ਦੇ ਤੇਰੇ ਲਏ ਨੇਗੇ ਲਾਗੀਆਂ ਦੇ।
ਅੱਛਾ।
ਹਾਂ, ਮਹਾ ਤੂੰ ਐਂ ਦੇਖੀ ਤੇਰੇ ਸਰੀਕਾ ਕਬੀਲਾ ਕੀ ਕਹੂਗਾ।
ਚੱਲ ਠੀਕ ਆ ਬੇਬੇ।
ਹਾਂ, ਆ ਕੁੱਤੀਆਂ ਕਾਤੀਆਂ ਸੱਪ ਨੇ ਤੇ ਕੁੱਤੇ ਕਾਤੇ।
ਹੋਰ ਚੱਲ ਵਧੀਆ ਹੋਇਆ।
ਆਹੋ।
ਭੂਆ ਜੀ, ਹੁਣ ਦੱਸ ਦੇ ਜੇ ਕੋਈ ਘਾਟ ਵਾਧ ਹੈਗੀ, ਸਵੇਰ ਨੂੰ ਇਹ ਨਾ ਕਹਿ ਦਿਓ ਮੇਰੇ ਪੇਕੇ ਨੇ ਆਹ ਕੰਮ 'ਚ ਘਾਟ ਛੱਡਤੀ।
ਕਦੋਂ ਤੁਸੀਂ ਇੰਨਾ ਕੁਛ ਦੇਤਾ ਖੁਸ਼ ਹੋ ਕੇ ਇੱਕ ਤੌਰ ਤੇ, ਹੋਰ ਕੀ ਮੈਨੂੰ।
ਬਸ ਮੈਂ ਤੈਨੂੰ ਦੱਸਦਾ ਵੀ ਲੈ 1100 ਰੁਪਈਆ ਹੁਣ ਇਹਨੂੰ ਖਾਲੀ ਨਾ ਮੋੜ ਦੇ ਦੇ।
ਸਾਰੇ ਜਾਣੇ ਪਹੁੰਚਿਓ। ਨਾ ਕੋਈ
ਕੋਈ ਨਾ, ਦੇ ਦਾਂਗੇ।
ਆਹੋ।
ਚੱਲ ਚੰਗਾ ਨਾਨੀ।
ਚੰਗਾ।
ਚੰਗਾ ਬੇਬੇ।
ਚੰਗਾ ਜੀ ਆਇਆਂ ਨੂੰ।
ਹੋਰ ਚੰਗਾ।
ਚਿੱਤੇ ਵਿਆਹ ਕਰ ਲਿਓ।
ਨਾ ਕੋਈ ਨਾ।
ਕਾਟ ਬਾਤ ਹੋਈ ਦੱਸ ਦਿਓ, ਅਸੀਂ ਹੋਰ ਕਰ ਦਾਂਗੇ।
ਠੀਕ ਆ।
50,000 ਹੋ ਗਿਆ ਬਾਈ ਆਹ।
ਲੈ 50 ਹੈ, ਤੂੰ ਐਂ ਕਰ, ਇਹਨਾਂ ਨੂੰ ਫਿਰ ਲਿਫਾਫੇ 'ਚ ਪਾ ਕੇ ਨਾ ਵੀਰਪਾਲ ਨੂੰ ਸਮਾਈ ਦੇਵਾਂਗੇ ਆਪਾਂ।
ਹੂੰ। ਅੱਡ ਰੱਖ ਦੋ ਬਸ ਇਹ।
ਹਾਂ, ਐਂ ਕਰ ਲੈ।
ਆ 10 10 ਦੇ ਵਿੱਚ ਹੀ ਜਾਣ ਦੇ।
ਇਹ ਤਾਂ ਉੱਤੇ ਮਾੜਾ ਮੋਟਾ ਸਗਨ ਸੁਗਣ ਜਿਹਾ ਹੁੰਦਾ ਹੈ, ਲਾਗੀਆਂ ਲੁਗੀਆਂ ਦਿੱਤੇ ਜਾਂਦੇ ਆ।
ਹੂੰ, ਮਾਰ ਫਿਰ ਬੋਲ ਵੀਰਪਾਲ।
ਵੀਰਪਾਲ,
ਹਾਂਜੀ।
ਆਹ ਪੈਸੇ ਆ ਜਿਹੜੇ ਆਪਾਂ ਭੂਆ ਨੂੰ ਉੱਥੇ ਦੇਣੇ ਆ, ਇਹਨੂੰ ਤੁਸੀਂ ਬੈਗ 'ਚ ਪਾ ਲਓ ਬਸ।
ਅੱਛਾ ਜੀ। ਠੀਕ ਹੈ ਜੀ।
ਜਿਹੜੇ ਸ਼ੱਕ ਦੇ ਪੈਸੇ ਨੇ।
ਨਾਨਕ ਸੱਕ ਦੇ ਪੈਸੇ ਦੇਣੇ ਜਿਹੜੇ ਆਪਾਂ ਉਹਨੇ, ਬਸ ਇਹ ਤੁਸੀਂ ਨਾ ਬੈਗ 'ਚ ਪਾ ਲਓ ਸਾਂਭ ਕੇ, ਬਸ ਉਹਦੇ ਨਾਲ ਹੀ ਲੈ ਜਾਂਗੇ ਸਾਰਾ ਕੁਛ, ਉੱਥੇ ਹੀ ਦੇ ਦਾਂਗੇ।
ਆਹੋ ਆਹੋ ਜੀ। ਅੱਛਾ। ਠੀਕ ਹੈ।
ਬੇਬੇ, ਵਿਆਹ ਤਾਂ ਵਧੀਆ ਹੋ ਗਿਆ ਹਨਾ?
ਹਾਂ ਹਾਂ, ਰੌਲਾ ਨਹੀਂ ਗੌਲਾ ਨਹੀਂ ਤੇ।
ਥੱਕ ਗਏ ਭਾਈ, ਪਤਾ ਨਹੀਂ ਬਾਹਲੇ ਨੱਚ ਨੁੱਚ ਲਏ ਹਨਾ।
ਹੋਰ।
ਸਤਿ ਸ਼੍ਰੀ ਅਕਾਲ ਬੇਬੇ।
ਭੂਆ ਜੀ ਆ ਗਏ।
ਸਤਿ ਸ੍ਰੀ ਅਕਾਲ ਭਾਈ।
ਲੈ ਇਹ ਵੀ ਵੱਡੀਆਂ ਉਮਰਾਂ ਵਾਲੀ ਆ ਗਈ, ਲੈ ਗੱਲ ਹੀ ਕਰਦੇ ਸੀ ਜੀ।
ਹੋਰ ਆਉਣੀ ਸੀਗਾ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਠੀਕ ਠਾਕ, ਵਧੀਆ।
ਹੋਰ ਨਿਬੜ ਗਿਆ ਵਿਆਹ ਦਾ ਪਾਣੀ ਸਾਰਾ?
ਵਧੀਆ ਨਿਬੜ ਗਿਆ ਭੈਣੇ। ਹਾਂ, ਹੋਰ ਤੂੰ ਠੀਕ ਰਹਿੰਦੀ ਆ?
ਠੀਕ ਆ ਮੈਂ ਤਾਂ ਵਧੀਆ।
ਹਾਂ, ਉਹ ਤਾਂ ਮੈਂ ਤਾਂ ਬਸ ਊਂ ਜੇ ਆ ਗਈ, ਤੁਰੀ ਜਾਂਦੀ ਸੀ। ਬੇਬੇ, ਤੈਂ ਮੇਰੇ ਨਾਲ ਬੜੀ ਚੰਗੀ ਕੀਤੀ।
ਨਾ ਮੈਂ ਕੀ ਕਰਤਾ ਤੇਰੇ ਨਾਲ?
ਹੋਰ ਬੇਬੇ, ਤੁਸੀਂ ਤਾਂ ਏਡੇ ਏਡੇ ਮਾਰ ਕੇ ਪੰਪ, ਮੈਂ ਤਾਂ ਕਹਾਂ ਘਰੇ ਗੱਲ ਕਰੀ, ਗੁਰੀ ਦੇ ਡੈਡੀ ਨਾਲ ਗੱਲ ਕਰੀ, ਮੈਂ ਕਿਹਾ ਉਹ ਤਾਂ 5 ਲੱਖ ਰੁਪਏ ਦੇਣਗੇ, ਤੁਸੀਂ ਤਾਂ ਚੁੱਕ ਕੇ ਮੁੱਠੀ 'ਚ ਮੇਰੇ ਲੱਖ ਰੁਪਏ ਦੇ ਕੇ ਆ ਗਏ।
ਹੈਂ? ਲੱਖ ਦਿੱਤਾ ਹੈ?
ਹੋਰ ਪਹਿਲਾਂ ਤੂੰ ਘਰੇ ਤਾਂ ਰਾਏ ਕਰਨੀ ਸੀ ਜਵਾਕਾਂ ਨਾਲ।
ਮੈਨੂੰ ਨਹੀਂ ਪਤਾ। ਨਾ ਜਵਾਕਾਂ ਨਾਲ ਮੈਂ ਇਹਨਾਂ ਨੂੰ ਕਹਿ ਕੇ ਤੋਰਿਆ ਸੀ, ਮੈਂ ਕਿਹਾ 5 ਲੱਖ ਪਾ ਲਿਓ ਭਾਈ।
ਜੇ ਮੇਰੇ ਕੋਲੇ ਨਾ ਕੁਛ ਹੁੰਦਾ, ਮੇਰੇ ਤਾਂ ਤੁਸੀਂ ਨੱਕ ਵੜਾਤਾ ਸੀਗਾ।
ਮੈਂ ਤਾਂ ਹਜੇ ਇੰਨਾ ਸ਼ੁਕਰ ਲੜੀ ਚੁੱਪ ਕਰਕੇ ਫੜਾਇਆ ਹੀ ਤੈਨੂੰ, ਇਹ ਲੜੀ ਵੀ ਨਹੀਂ ਦਿੰਦੇ ਸੀਗੇ।
ਕੀ ਪਤਾ ਇੰਨਾ ਨਹੀਂ ਕਰਨਾ ਚਾਹੀਦਾ ਗਾ, ਪਤਾ ਮੇਰੇ ਤਾਂ ਸਰੀਕੇ 'ਚ ਨੱਕ ਵੜਾਤਾ ਤੁਸੀਂ ਜਮੀ।
ਅਸੀਂ ਤਾਂ ਕਿਹਾ ਸੀ ਭੈਣੇ ਵੀ 5 ਲੱਖ ਰੁਪਇਆ ਦੇਵਾਂਗੇ ਆਪਾਂ, ਸਾਨੂੰ ਤਾਂ ਪਤਾ ਹੀ ਨੀ ਲੱਗਣ ਦਿੱਤਾ ਕਿੰਨੇ ਦੇ ਕੇ ਆਏ ਨੇ, ਨਾ ਹੀ ਸਾਨੂੰ ਦੱਸਿਆ ਹੈਗਾ।
ਕਿੰਨੇ ਦੇ ਕੇ ਸਾਨੂੰ ਨਹੀਂ ਪਤਾ ਲੱਗਣ ਦਿੱਤਾ।
ਹੋਰ।
ਮੈਂ ਤਾਂ ਪੂਰਾ ਗੁੱਸਾ ਤੁਹਾਡੇ ਤੇ।
ਗੁੱਸਾ ਤਾਂ ਹੋਣਾ ਹੀ ਸੀ, ਹਜੇ ਤਾਂ ਇੰਨਾ ਸ਼ੁਕਰ ਮੈਂ ਤੈਨੂੰ ਲੜੀ ਫੜਾਇਆ ਹੀ।
ਹਾਂ, ਚੱਲ ਲੜੀ ਤਾਂ ਤੇ ਦੇਤੀ, ਕਿਹੜੇ ਪੈਸੇ ਆਖਿਆ ਸੀ ਉਹ ਤਾਂ ਮੇਰੇ ਫਿਰ ਉਹ ਕਰਤੇ ਨਾ ਤੁਸੀਂ।
ਭੂਆ ਜੀ, ਮੈਨੂੰ ਤਾਂ ਲਿਫਾਫੇ 'ਚ ਬੰਦ ਕਰਕੇ ਫੜਾਤੇ ਸੀਗੇ, ਮੈਨੂੰ ਕੀ ਪਤਾ ਹੁਣ ਕਿੰਨੇ ਕੁ ਸੀਗੇ ਉਹ।
ਅੱਜ ਕੱਲ ਭੈਣੇ ਮੁੰਡਿਆਂ ਦੀ ਪੁੱਗਦੀ ਹੈਗੀ, ਹੁਣ ਸਾਨੂੰ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਕਿੰਨੇ ਦੇ ਕੇ ਆਏ ਨੇ।
ਕਦੋਂ ਛਿੰਦਰੇ ਕੱਲ ਆਪਾਂ ਕਰਦੇ ਆਂ, ਸਾਰਾ ਪਰਿਵਾਰ ਇਕੱਠਾ ਵੇ ਕੀ ਕਰ ਦਿਆਂਗੇ ਵੀ ਕਿੰਨਾ ਆਪਾਂ ਪੈਸਾ ਦੇਣਾ, ਕਿੰਨਾ ਨਹੀਂ ਦੇਣਾ। ਤੁਸੀਂ ਤਾਂ ਮੈਨੂੰ ਕਹਿਤਾ, ਘਰੇ ਜਾ ਕੇ ਮੈਂ ਕਹਿਤਾ, ਇੰਨਾ ਸ਼ੁਕਰ ਗੁਰੀ ਦੇ ਡੈਡੀ ਨੇ ਤਾਂ ਪਹਿਲੇ ਇੰਤਜ਼ਾਮ ਕਰ ਰੱਖਿਆ ਸੀ ਆਪਦਾ।
ਉਹ ਆਏ ਹੋ ਗਿਆ ਭੈਣੇ, ਹੁਣ ਤਾਂ ਅਸੀਂ ਤਾਂ ਮੁੰਡਿਆਂ ਨੂੰ ਇਹਨਾਂ ਨੂੰ ਬਿਠਾ ਕੇ ਕਹਿਤਾ ਸੀ ਮੁੰਡਿਆਂ ਨੂੰ, ਮੈਂ ਵੀ ਕਿਹਾ ਸੀਗਾ ਵੀ ਭਾਈ ਇੰਨੇ ਕੁ ਤਾਂ ਲੱਗਣਗੇ, ਅੱਜ ਕੱਲ੍ਹ ਮਹਿੰਗਾਈ ਵਾਲੀ ਹੈ। ਤੇ ਉਹ ਭਾਈ ਹੁਣ ਸਾਨੂੰ ਕੀ ਪਤਾ ਵੀ ਇਹਨਾਂ ਨੇ ਕਿੰਨੇ ਕੁ ਜੋ ਉਹ ਕਰਕੇ ਰੱਖੇ ਨੇ, ਲਿਫਾਫੇ 'ਚ ਪਾਏ ਨੇ।
ਇਹ ਕਰੇ ਦੋਨਾਂ ਨੇ ਤੁੱਥ ਮੁੱਥ, ਸਾਨੂੰ ਕੋਈ ਪਤਾ ਨਹੀਂ ਤਿੰਨਾਂ ਨੂੰ।
ਇਹਨਾਂ ਨੇ ਦੋਨਾਂ ਨੇ ਹੀ ਕਰਿਆਗਾ, ਸਾਨੂੰ ਨਹੀਂ ਤਿੰਨਾਂ ਨੂੰ ਪਤਾ ਭੈਣੇ।
ਮੈਂ ਤਾਂ ਗੁਰੀ ਦੇ ਡੈਡੀ ਨੂੰ ਫੜਾਤੇ, ਮੈਂ ਕਿਹਾ ਲੈ 5 ਲੱਖ ਰੁਪਈਆ। ਉਹ ਮੈਨੂੰ ਕਹਿੰਦਾ ਦੇਖ ਤਾਂ ਲੈ, 5 ਆ ਕੇ ਲੱਖ ਹੈਗਾ, ਇਹ ਤਾਂ ਲੱਖ ਰੁਪਈਆ ਗਾ।
ਅੱਛਾ, ਲੈ ਦੱਸ
ਕਹਿੰਦਾ ਤੇਰੇ ਨਾਲ ਤਾਂ ਠੱਗੀਆਂ ਕਰਦੇ ਨੇ।
ਫੇਰ।
ਫਿਰ ਮੈਂ ਕਿਹਾ ਉਹਦੇ ਗੁਰੀ ਦੇ ਸਾਹਮਣੇ ਗੱਲ ਹੋਈਆਂ ਨੇ। ਗੁਰੀ ਕਹਿੰਦਾ ਹਾਂ ਉਹਨਾਂ ਨੇ ਆਖਿਆ ਗਾ। ਪਤਾ ਮੇਰੇ ਤਾਂ ਤੁਸੀਂ ਬੇਇੱਜ਼ਤੀ ਕਰਤੀ, ਮੈਂ ਤਾਂ ਇੰਨੀ ਇੰਨੀ ਉਹ ਤੋਂ ਸੁਣਨੀਆਂ ਪਈਆਂ।
ਭੈਣੇ ਸਾਡੇ ਤਾਂ ਹੁਣ ਕੀ ਸਾਰੇ ਦੀ ਗੱਲ ਹੈ, ਅੱਜ ਕੱਲ੍ਹ ਜ਼ਮਾਨਾ ਹੀ ਬਦਲ ਗਿਆ, ਮੁੰਡਿਆਂ ਦੀ ਪੁੱਗਦੀ ਹੈ।
ਮੁੰਡਿਆਂ ਦੀ ਪੁੱਗਦੀ ਆ ਭੈਣੇ, ਘਰੇ ਬਹਿ ਕੇ ਮਾੜਾ ਜਿਹਾ ਆਪਦਾ ਸਲਾਹ ਕਰਨੀ ਚਾਹੀਦੀ ਆ, ਮੁੰਡਿਆਂ ਨਾਲ ਵੀ ਰਾਏ ਕਰਦੇ ਤੁਸੀਂ। ਤੁਸੀਂ ਤਾਂ ਏਡੇ ਏਡੇ ਛੱਡੀ ਗਏ।
ਨਹੀਂ, ਮੈਂ ਤਾਂ ਕਹਿਣ ਵਾਲੀ ਨੇ ਕਹਿਤਾ, ਫਿਰ ਇਹਨੇ ਬਿਠਾ ਕੇ ਪੁੱਛਣਾ ਸੀ ਵੀ ਕਿੰਨੇ ਦੇਓਗੇ ਭਾਈ।
ਮੈਂ ਤਾਂ ਆਖਿਆ ਕਿਤੇ ਬੇਬੇ ਨਾਲ ਕਰ ਲਈ ਸਲਾਹ, ਹੁਣ ਮੈਨੂੰ ਕੀ ਪਤਾ ਭਲਾ ਭੈਣੇ।
ਮੈਂ ਤਾਂ ਬੇਬੇ ਤੇਰੇ ਤੇ ਛਾਲਾਂ ਮਾਰਦੀ ਸੀਗੀ, ਤੈਂ ਮੈਨੂੰ ਹੰਗੂਰਾ ਭਰਾਇਆ ਸੀਗਾ ਤਾਂ ਕਰਕੇ।
ਫਿਰ ਬੌਲੀ ਜੀ ਹੁਣ ਮੇਰੇ ਕੋਲ ਗੱਲ ਕਰਦੇ ਕੋਈ ਵੀ ਸਾਡੇ ਕੋਲ ਹੈ ਨਹੀਂ। ਮੇਰੇ ਕੋਲ ਲੱਖ ਰੁਪਏ ਪਿਆ ਤੀ, ਮੈਂ ਦੇ ਦਿੰਦੀ ਆਪਦੇ ਕੋਲੋਂ। ਮੈਂ ਲੜੀ ਦੇਤੀ ਦੀ ਲੱਖ ਰੁਪਏ, ਮੈਂ ਤੇਰਾ ਕੁਛ ਤਾਂ ਹੁੰਦਾ ਸਿੱਧਾ ਖਾਣਾ।
ਮੈਂ ਬੇਬੇ ਮੰਗੇ ਨਹੀਂ ਸੀ, ਹੈਗਾ ਸੀ, ਪਰਮਾਤਮਾ ਨੇ ਸਾਰਾ ਕੁਝ ਦਿੱਤਾ ਮੈਨੂੰ। ਕਦੋਂ ਤੁਸੀਂ ਹੰਗੂਰਾ ਭਰਾਤਾ, ਮੈਂ ਗਾਹਾਂ ਜਾ ਕੇ ਉਹਨਾਂ ਨੂੰ ਦੱਸਤਾ, ਘਰੇ ਦੱਸਤਾ ਸੀ, ਮਾਂ ਪੁੱਤਾਂ ਨੇ ਗੱਲ ਕਰ ਲਈ। ਉਹ ਕਹਿੰਦੇ ਚੱਲ ਕੋਈ ਨਾ, ਵੀ ਇੰਨਾ ਆਪਾਂ ਨੂੰ ਵਧੀਆ ਸਹਾਰਾ ਲਵਾਉਂਦੇ ਨੇਗੇ।
ਉਹ ਤਾਂ
ਮੈਂ ਤਾਂ ਆਖਿਆ ਬੇਬੇ ਹੈਗੀ, ਚੱਲ ਆਪੇ ਮੂਹਰੇ ਕਰੂਗੀ ਇਹਨਾਂ ਨਾਲ ਗੱਲਬਾਤ। ਹੁਣ ਫਿਰ ਮੈਂ ਤਾਂ ਤਾਂ ਨਹੀਂ ਭਾਈ ਬਾਹਲਾ ਬੋਲੀ ਹੈਗੀ।
ਮੈਂ ਤਾਂ ਉਹਨਾਂ ਨੂੰ ਆਖਿਆ, ਮੈਂ ਕਿਹਾ ਪੈਸੇ ਨਾ ਕਢਾ ਕੇ ਲਿਆਓ, ਮੇਰੇ ਪੇਕੇ ਦੇ ਕੇ ਜਾਣਗੇ 5 ਲੱਖ ਰੁਪਈਆ। ਉਹ ਕਹਿੰਦੇ ਨਹੀਂ ਵੀ ਚੱਲ ਦੇ ਜਾਣਗੇ, ਕਿਹੜਾ ਉਹ ਭੱਜੇ ਜਾਂਦੇ ਨੇਗੇ, ਨਹੀਂ ਸਾਨੂੰ ਤਾਂ ਤੁਰਤ ਭਾਜੜ ਪੈ ਜਾਂਦੀ।
ਲੈ ਭਾਈ, ਹੁਣ ਤੂੰ ਰੌਲਾ ਨਾ ਪਾ ਬਲਜੀਤ, ਹੁਣ ਤੂੰ ਆਸ ਗੁਆਂਢ ਨੂੰ ਕਿਸੇ ਨੂੰ ਦੱਸੀ ਨਾ। ਇੱਥੇ ਤਾਂ ਅਸੀਂ ਫੜਾ ਮਾਰਤੀਆਂ ਜਿਹੜੇ ਮਾਰਨੀਆਂ ਤੀਆਂ, ਹੁਣ ਕਿਸੇ ਨੂੰ ਨਾ ਦੱਸੀ। ਜਿੰਨਾ ਚਿਰ ਮੈਂ ਜਿਉਂਦੀ ਹਾਂ ਉਹਨਾਂ ਚਿਰ ਆਪਾਂ ਵਧੀਆ ਵਰਤਾਂਗੇ। ਜਦੋਂ ਭਾਈ ਮੈਂ ਝੋਲਾ ਛੱਡ ਗਈ, ਮਰ ਗਈ, ਫਿਰ ਇਹ ਜਿਹਾ ਜਿਹਾ ਵਰਤਣਗੇ ਉਹ ਜਿਹਾ ਵਰਤ ਲੈਣ।
Gogi ਤਾਂ ਭੈਣੇ ਮੰਨ ਜਾਂਦਾ ਜਿਵੇਂ ਵੀ ਅਸੀਂ ਕਹਿੰਦੇ, ਆਪ ਤਾਰ ਕਰਦਾ ਜਿਹੜਾ ਕੁਛ ਕਰਦਾ, ਨਾ ਇਹ ਕਿਸੇ ਦੀ ਸੁਣਦਾ।
ਚੱਲ ਠੀਕ ਆ ਭੈਣੇ। ਭਾਈ ਬਾਲੀਆਂ ਨਾ ਫੜਾਈਆਂ ਨਾ ਮਾਰਿਆ ਕਰੋ, ਦੇ ਕਿੰਨੀ ਕੁ ਪੁੱਗ ਜੇ ਉਨਾ ਕੁ ਦਿਆ ਕਰੋ, ਐਵੇਂ ਵਾਧੂ ਆ ਗੋਲੀ ਜੇ ਡਿੱਗਣਾ ਨਾ ਛੱਡ ਦਿਆ ਕਰੋ। ਦੇ ਇਹ ਪੈਸੇ ਟਕੇ ਦੀ ਗੱਲ ਹੁੰਦੀ ਆ ਨਾ, ਰਿਸ਼ਤੇਦਾਰੀ ਟੁੱਟ ਜਾਂਦੀ ਆ।